V nine Canada ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ Mandeep singh tut ਹਾਜ਼ਰ ਹਾਂ ਇੱਕ ਵਾਰੀ ਫੇਰ ਸਾਡਾ ਖਾਸ ਪ੍ਰੋਗਰਾਮ Punjabi Vox ਲੈ ਕੇ, ਤੇ ਮੇਰੇ ਨਾਲ ਨੇ ਪ੍ਰੋਗਰਾਮ 'ਚ ਸ਼ਾਮਲ ਸੀਨੀਅਰ ਪੱਤਰਕਾਰ navkiran patti ਜੀ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ ਮਨਦੀਪ।
ਸੋ ਅੱਜ ਦੇ ਪ੍ਰੋਗਰਾਮ 'ਚ ਬਹੁਤ ਖਾਸ ਗੱਲਾਂ ਬਾਤਾਂ ਕਰਾਂਗੇ, ਗੱਲਬਾਤ ਕਰਾਂਗੇ navjot Singh Sidhu ਤੇ ਉਹਨਾਂ ਦੀ ਸਿਆਸਤ ਦੀ, ਜਿਨ੍ਹਾਂ ਦੀ ਵਾਪਸ ਐਂਟਰੀ ਹੋਣ ਜਾ ਰਹੀ ਆ। ਉਹਨਾਂ ਦੀ ਐਂਟਰੀ ਦੇ ਵਾਪਸੀ ਜੇਕਰ ਉਹ ਹੁੰਦੇ ਆ, ਵਾਪਸ ਆਉਂਦੇ ਨੇ ਸਿਆਸਤ ਦੇ ਵਿੱਚ, ਤਾਂ ਕਿਸ ਤਰੀਕੇ ਦਾ ਕਾਂਗਰਸ ਦੇ ਵਿੱਚ ਘਮਸਾਨ ਪੈ ਸਕਦਾ ਆ, ਕਿਸ ਤਰੀਕੇ ਨਾਲ ਜਿਹੜੇ ਕਾਂਗਰਸ ਦੇ ਲੀਡਰ ਪਹਿਲਾਂ ਵੀ ਇੱਕ ਦੂਜੇ 'ਚ ਵੱਜਦੇ ਫਿਰਦੇ ਸੀ, ਤਾਂ ਹੁਣ ਸਿੱਧੂ ਦੇ ਆਉਣ ਤੋਂ ਬਾਅਦ ਕਿਸ ਤਰੀਕੇ ਨਾਲ ਰਿਐਕਟ ਕਰਨਗੇ, ਉਸ ਉੱਤੇ ਗੱਲਬਾਤ ਕਰਾਂਗੇ। ਬਾਕੀ ਹੋਰ ਕੁਝ ਗੱਲਾਂ ਬਾਤਾਂ ਕਰਾਂਗੇ ਇਸ ਖਬਰ ਨੂੰ ਲੈ ਕੇ। ਇਸ ਤੋਂ ਇਲਾਵਾ ਜੋ ਹੋਰ ਪੰਜਾਬ 'ਚ ਪਿਛਲੇ ਦਿਨੀਂ ਵੱਖ-ਵੱਖ ਖਬਰਾਂ ਆਈਆਂ ਨੇ, ਖਾਸ ਤੌਰ ਤੇ ਬਾਡੀ ਬਿਲਡਰ ਵਰਿੰਦਰ ਘੁੰਮਣ, ਖਾਸ ਤੌਰ ਤੇ ਜਿਹੜੇ ਸ਼ਹਿਰਾਂ ਦੇ ਸਰਪੰਚ, ਉਹਨਾਂ ਦੀ ਕਿ ਉਹਨਾਂ ਦਾ ਧਰਨਾ ਕਿਉਂ ਚੱਕਿਆ ਗਿਆ, ਕਿਸ ਤਰੀਕੇ ਦੇ ਦੋਸ਼ ਲੱਗ ਰਹੇ ਨੇ, ਬਹੁਤ ਸਾਰੀਆਂ ਖਾਸ ਖਬਰਾਂ ਨੇ। ਪਰ ਉਸ ਤੋਂ ਪਹਿਲਾਂ ਦਰਸ਼ਕਾਂ ਨੂੰ ਅਪੀਲ ਹੈ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਸਾਰੇ ਸਾਡੇ ਦਰਸ਼ਕ ਇਸ ਨਵੇਂ ਚੈਨਲ ਨਾਲ, ਨਵੇਂ ਪ੍ਰੋਗਰਾਮ ਨਾਲ ਜੁੜ ਰਹੇ ਨੇ, ਉਹਨਾਂ ਦਾ ਧੰਨਵਾਦ ਵੀ ਆ, ਪਰ ਚੈਨਲ ਨੂੰ ਨਾਲ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਪੱਤੀ ਸਾਹਿਬ, ਸਭ ਤੋਂ ਪਹਿਲਾਂ ਤਾਂ ਗੱਲਬਾਤ ਕਰਾਂਗੇ navjot Singh Sidhu ਦੀ। ਉਹਨਾਂ ਦੀ ਇੱਕ ਵਾਰੀ ਫੇਰ ਪ੍ਰਿਯੰਕਾ ਗਾਂਧੀ ਹੋਣਾਂ ਨਾਲ ਮੁਲਾਕਾਤ ਦੇ ਨਾਲ ਚਰਚਾ ਨਵੀਂ ਛਿੜ ਗਈ ਹੈ। ਇੱਕ ਤਾਂ ਜਦੋਂ ਵੀ ਕਿਸੇ ਵੀ ਲੀਡਰ ਦੀ ਮੁਲਾਕਾਤ ਕਿਸੇ ਵੀ ਗਾਂਧੀ ਪਰਿਵਾਰ ਦੇ ਮੈਂਬਰ ਨਾਲ ਹੁੰਦੀ ਹੈ, ਜਿਹੜੇ ਤਿੰਨ ਮੈਨ ਉਹਨਾਂ ਦੇ ਮੈਂਬਰ ਨੇ, ਚਾਹੇ ਸੋਨੀਆ ਗਾਂਧੀ ਹੋ ਗਏ, ਚਾਹੇ rahul gandhi ਹੋ ਗਏ, ਚਾਹੇ ਪ੍ਰਿਯੰਕਾ ਗਾਂਧੀ ਹੋ ਗਏ, ਬਾਕੀ ਲੀਡਰਾਂ 'ਚ ਕੰਬਣੀ ਪੱਤੀ ਸਾਹਿਬ ਛਿੜ ਪੈਂਦੀ ਆ। ਸੋ ਜਦੋਂ navjot Singh Sidhu ਹੋਏ ਫਿਰ ਤਾਂ ਵੈਸੇ ਛਿੜ ਪੈਂਦੀ ਆ। ਤੁਹਾਨੂੰ ਯਾਦ ਹੋਣਾ ਜਦੋਂ ਇੱਕ ਸਮਾਂ ਅਜਿਹਾ ਆਇਆ ਸੀ ਕਿ ਕਾਂਗਰਸ ਦੇ ਬਹੁਤ ਸਾਰੇ ਪਹਿਲੀ ਕਤਾਰ ਦੇ ਲੀਡਰ ਇੱਕ ਵੱਡੇ ਹੋਈ ਜਿਹੜੇ ਸੀ ਸਿੱਧੂ ਦੇ ਖਿਲਾਫ ਹੋ ਗਏ ਸੀਗੇ। ਉਸ ਤੋਂ ਬਾਅਦ ਸਿੱਧੂ ਜਿਹੜੇ ਸੀ ਉਹ ਬਿਲਕੁਲ ਗਾਇਬ ਹੋ ਗਏ ਸਿਆਸਤ ਦੇ ਵਿੱਚੋਂ, ਤੇ ਹੁਣ ਦੁਬਾਰਾ ਵਾਪਸੀ ਦੀ ਤਿਆਰੀ ਆ। ਸੋ ਦੱਸਿਓ ਇਹ ਕੀ ਚੱਲ ਰਿਹਾ ਇਸ ਵਕਤ, ਕੀ ਸੰਭਾਵਨਾਵਾਂ ਨੇ, ਤੇ ਜੇਕਰ ਸਿੱਧੂ ਵਾਪਸ ਆਉਂਦੇ ਨੇ ਤਾਂ ਕਾਂਗਰਸ ਦਾ ਕੀ ਬਣੇਗਾ?
ਦੇਖੋ ਮਨਦੀਪ ਜੀ, ਅਸਲ ਦੇ ਵਿੱਚ ਜਿਹੜੀ ਸਿਆਸਤ ਹੈ, ਸਿਆਸਤ ਦੇ ਵਿੱਚ ਬਰਸਾਤੀ ਡੱਡੂਆਂ ਵਾਲਾ ਕੰਮ ਹੁੰਦਾ ਹੈ ਨਾ। ਜਦੋਂ ਚੋਣਾਂ ਨੇੜੇ ਆਉਣ ਲੱਗਦੀਆਂ ਨੇ, ਸਰਕਾਰਾਂ ਵੀ ਐਲਾਨ ਵੱਡੇ ਕਰਨ ਲੱਗਦੀਆਂ ਨੇ। ਚਾਰ ਸਾਲ ਸਰਕਾਰਾਂ ਵੀ ਕੁਝ ਨਹੀਂ ਕਰਦੀਆਂ। ਤੁਸੀਂ ਦੇਖਿਓ ਹੁਣ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਣ ਦਾ ਐਲਾਨ ਹੋਣਾ ਆਉਣ ਵਾਲੇ ਦਿਨਾਂ ਦੇ ਵਿੱਚ। ਇਸ ਤੋਂ ਇਲਾਵਾ ਪੈਨਸ਼ਨਾਂ ਵੀ ਵਧਾ ਸਕਦੇ ਨੇ, ਕੁਝ ਹੋਰ ਵੀ ਜਿਹੜੇ ਨੇ ਮੁਲਾਜ਼ਮਾਂ ਦੇ ਲਈ ਰਾਹਤ ਦੇ ਐਲਾਨ ਹੋਣੇ ਨੇ। ਔਰ ਜਦੋਂ ਚੋਣਾਂ ਨੇੜੇ ਆਉਂਦੀਆਂ ਨੇ ਤੇ ਬਹੁਤ ਸਾਰੇ ਲੀਡਰ ਜਿਹੜੇ ਨੇ, ਜਿਹੜੇ ਪਿਛਲੇ ਚੌਂ ਸਾਲਾਂ ਤੋਂ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਸ਼ਰੀਕ ਨਹੀਂ ਹੋਏ ਹੁੰਦੇ, ਉਹ ਵੀ ਸਰਗਰਮ ਹੋਣੇ ਸ਼ੁਰੂ ਹੋ ਜਾਂਦੇ ਨੇ। ਹੁਣ ਜਦੋਂ ਵੀਹ ਸੌ ਸਤਾਈ ਦੀ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਨੇੜੇ ਲੱਗ ਰਹੀ ਹੈ, ਤਾਂ ਨਾਲ ਦੀ ਨਾਲ ਬਹੁਤ ਸਾਰੇ ਸਿਆਸਤਦਾਨ ਨੇ ਜਿਹੜੇ ਉਹ ਪੰਜਾਬ ਵਾਲੇ ਪਾਸੇ ਨੂੰ ਸਰਗਰਮ ਹੋਏ ਨਜ਼ਰ ਆ ਰਹੇ ਨੇ। Navjot Singh Sidhu ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੇ ਪਿਛਲੇ ਹਫ਼ਤੇ ਇਹ ਬਿਆਨ ਦਿੱਤਾ ਕਿ ਜੀ ਮੈਂ ਅੰਮ੍ਰਿਤਸਰ ਸਾਹਿਬ ਦੀ ਈਸਟ ਜਿਹੜੀ ਸੀਟ ਹੈ ਵਿਧਾਨ ਸਭਾ ਦੀ, ਉੱਥੋਂ ਇਲੈਕਸ਼ਨ ਲੜਨ ਦੀ ਚਾਹਵਾਨ ਆ। ਉਹਨਾਂ ਨੇ ਬੜੀ ਸਰਗਰਮੀ ਜਿਹੜੀ ਪਿਛਲੇ ਇੱਕ ਹਫ਼ਤੇ ਤੋਂ ਵਿੱਢੀ। ਉਦੋਂ ਬਾਅਦ ਜਿਹੜੇ ਇਹਨਾਂ ਦੇ ਆਸੇ-ਪਾਸੇ ਦੇ ਕੁਝ ਪੈਰੀਫੇਰੀ ਵਾਲੇ ਸਰਗਰਮ ਵਰਕਰ ਸੀ, ਉਹ ਵੀ ਦਰਜਨ ਕੁ ਨੇ, ਬਾਹਲੇ ਨਹੀਂ, ਉਹ ਵੀ ਸਰਗਰਮ ਹੋਏ ਨਜ਼ਰ ਆਏ। ਤਾਂ ਕੱਲ ਜਦੋਂ Navjot Sidhu ਨੇ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਕਰਕੇ ਫੋਟੋ ਪਾਈ, ਫੋਟੋ ਤੋਂ ਬਾਅਦ ਸਿੱਧੂ ਦੀ ਇੱਕ ਖੂਬੀ ਆ, ਔਰ ਜਦੋਂ ਇਹ ਕਿਸੇ ਦੀ ਪ੍ਰੇਜ਼ ਕਰਨ ਲੱਗਦਾ ਫਿਰ ਹਰ ਹੱਦ ਤੱਕ ਜਾਂਦਾ। ਜਦੋਂ ਬੀਜੇਪੀ ਦੇ ਵਿੱਚ ਸੀਗਾ ਤਾਂ ਤੁਹਾਡੇ ਯਾਦ ਹੋਣਾ ਇਹ ਪ੍ਰਧਾਨ ਮੰਤਰੀ ਜਿਹੜੇ ਮੌਜੂਦਾ ਨੇ ਨਰਿੰਦਰ ਮੋਦੀ, ਅਟਲ ਬਿਹਾਰੀ ਵਾਜਪਾਈ, ਇਸ ਤੋਂ ਇਲਾਵਾ ਅਰੁਣ ਜੇਤਲੀ, ਇਹਨਾਂ ਦੀ ਬੜੀ ਪ੍ਰੇਜ਼ ਕਰਦਾ ਹੁੰਦਾ ਸੀ। ਉਦੋਂ ਮਨਮੋਹਨ ਸਿੰਘ ਹੋਰਾਂ ਦਾ ਮਜ਼ਾਕ ਉਡਾਉਂਦਾ ਹੁੰਦਾ ਸੀਗਾ, ਸੋਨੀਆ ਗਾਂਧੀ ਹੋਰਾਂ ਬਾਰੇ ਬਹੁਤ ਸਾਰੇ ਕੰਪਲੀਮੈਂਟ ਦਿੰਦਾ ਹੁੰਦਾ ਸੀਗਾ। ਜਦੋਂ ਕਾਂਗਰਸ ਦੇ ਵਿੱਚ ਆਇਆ ਤਾਂ ਉਦੋਂ ਬਾਅਦ ਮਤਲਬ ਉਹ ਇਹ ਐਂ ਕਹਿਣ ਲੱਗ ਗਿਆ ਵੀ ਗਾਂਧੀ ਪਰਿਵਾਰ ਹੀ ਸਾਰਾ ਕੁਝ ਹੈ। ਹੁਣ ਕੱਲ ਵੀ ਜਦੋਂ ਪ੍ਰਿਯੰਕਾ ਗਾਂਧੀ ਨੂੰ ਮਿਲ ਕੇ ਆਇਆ, ਮਾਈ ਮੈਨ, ਮੇਰੀ ਮਤਲਬ ਮਾਰਗਦਰਸ਼ਕ, ਮੇਰੇ ਗੁਰੂ, ਮਤਲਬ ਇਦਾਂ ਦੇ ਅੰਗਰੇਜ਼ੀ ਚ ਮੈਂਟਰ ਵਗੈਰਾ ਸ਼ਬਦ ਨੇ ਜਿਹੜੇ ਉਹ ਪਾਏ ਹੋਏ ਸੀਗੇ ਐਂਜਲ, ਤਾਂ ਬੜੀ ਪ੍ਰੇਜ਼ ਕੀਤੀ ਹੋਈ ਸੀ। ਉਹ ਤੋਂ ਬਾਅਦ ਉਹਦੇ ਨਾਲ ਪੰਜਾਬ ਦੇ ਸਿਆਸੀ ਹਲਕਿਆਂ ਦੇ ਵਿੱਚ ਕੰਬਣੀ ਛਿੜਨੀ ਸੁਭਾਵਿਕ ਆ। ਉਹਦਾ ਕਾਰਨ ਹੈ ਕਿ ਪੰਜਾਬ ਦੇ ਵਿੱਚ ਪਹਿਲਾਂ ਹੀ ਕੋਈ ਲੀਡਰ ਜਿਹੜਾ ਹੈਗਾ ਉਹ ਨਜ਼ਰ ਨਹੀਂ ਆ ਰਿਹਾ ਉਸ ਰੂਪ ਦੇ ਵਿੱਚ ਕਾਂਗਰਸ ਦੇ ਵਿੱਚ ਕਿ ਜਿਹੜਾ ਸਾਰਿਆਂ ਨੂੰ ਕਮਾਂਡ ਕਰਕੇ ਅੱਗੇ ਲੈ ਜੇ। ਪਿਛਲੇ ਦਿਨੀ ਚਰਚਾ ਚੱਲੀ ਸੀਗੀ ਕਿ ਕਾਂਗਰਸ ਹਾਈ ਕਮਾਂਡ ਨੇ ਚਰਨਜੀਤ ਚੰਨੀ ਹੋਰਾਂ ਨੂੰ ਹਰੀ ਝੰਡੀ ਦਿੱਤੀ ਕਿ ਚੰਨੀ ਨੂੰ ਕਿਸੇ ਸਮੇਂ ਵੀ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਇਆ ਜਾ ਸਕਦਾ, ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਚੰਨੀ ਨੂੰ ਨੈਕਸਟ ਸੀਐਮ ਕੈਂਡੀਡੇਟ ਜਿਹੜਾ ਕਾਂਗਰਸ ਉਹ ਅਨਾਉਂਸ ਕਰ ਸਕਦੀ ਹੈ। ਉਹਦੇ ਲਈ ਰਾਜਾ ਵੜਿੰਗ ਨੂੰ ਮਨਾ ਲਿਆ ਗਿਆ ਸੀ। ਪਰ ਅਜੇ ਵੀ ਜਿਹੜੀ ਗਰੁੱਪਬਾਜ਼ੀ ਆ ਕਾਂਗਰਸ ਦੇ ਵਿੱਚ ਉਹ ਨਜ਼ਰ ਆ ਰਹੀ ਹੈ। ਇੱਕ ਰਾਜੇ ਵੜਿੰਗ ਦਾ ਗਰੁੱਪ ਹੈ, ਪ੍ਰਤਾਪ ਬਾਜਵੇ ਦਾ ਗਰੁੱਪ ਹੈ, ਸੁਖਜਿੰਦਰ ਰੰਧਾਵੇ ਦਾ ਗਰੁੱਪ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਕਾਂਗਰਸ ਦੇ ਵਿੱਚ ਅਜਿਹੇ ਲੀਡਰ ਨੇ ਮਤਲਬ ਜਿਹੜੇ ਇਹਨਾਂ ਦੀ ਐਸੀ ਤੈਸੀ ਫੇਰ ਦਿੰਦੇ ਨੇ। ਜਿਵੇਂ ਪਿਛਲੇ ਦਿਨੀ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੇ ਬਿਆਨ ਦਿੱਤਾ ਸੀ ਵੀ ਹਲਕਾ ਇੰਚਾਰਜ ਕਿਹਨੇ ਲਾਤੇ, ਜਿਹੜੇ ਵਿਧਾਨ ਸਭਾ ਨਹੀਂ ਪਹੁੰਚ ਸਕੇ, ਹਾਰ ਗਏ, ਉਹ ਤੁਸੀਂ ਹਲਕਾ ਇੰਚਾਰਜ ਲਾਈ ਜਾਂਦੇ ਹੋ। ਉਹ ਐਸੀ ਤੈਸੀ ਵੀ ਫੇਰ ਦਿੰਦੇ ਨੇ ਸਾਰਿਆਂ ਦੀ, ਸੱਚੀ ਜੀ ਗੱਲ ਕਰਕੇ। ਤਾਂ ਹੁਣ ਜਿਹੜੀ ਸਥਿਤੀ ਬਣੀ ਆ, ਹੁਣ ਸਥਿਤੀ ਦੇ ਵਿੱਚ ਇਹ ਹੈ ਕਿ ਕਾਂਗਰਸ ਦੇ ਵਿੱਚ ਕੋਈ ਕੱਦਾਵਰ ਲੀਡਰ ਨਹੀਂ ਹੈ। ਰਾਜਾ ਵੜਿੰਗ ਜਿਹੜੀ ਦਲੀਲ ਦਿੰਦਾ, ਉਹ ਕਹਿੰਦਾ ਜੀ ਜਦੋਂ ਵੀਹ ਸੌ ਬਾਈ ਵਾਲੀ ਇਲੈਕਸ਼ਨ ਝਾੜੂ ਵਾਲੇ ਜਿੱਤੇ ਸੀ, ਉਦੋਂ ਬਾਅਦ ਚਰਨਜੀਤ ਚੰਨੀ ਤਾਂ ਚੜ ਗਿਆ ਸੀਗਾ ਵਿਦੇਸ਼ ਨੂੰ, ਸ਼ਾਇਦ ਅਮਰੀਕਾ ਸੀ ਜਾਂ ਕੈਨੇਡਾ ਸੀਗਾ, ਛੇ ਮਹੀਨੇ ਉਹ ਤਾਂ ਮੁੜਿਆ ਨਹੀਂ।
ਜੀ
ਉਹ ਕਹਿੰਦਾ ਜੀ ਉਹ ਤਾਂ ਉਧਰ ਨੂੰ ਚੜ ਗਿਆ ਸੀਗਾ। Navjot Sidhu ਨੇ ਮਤਲਬ ਕੀਤਾ ਸਮਾਨ ਪੈਕ, ਉਹ ਆਪਦਾ ਦਿੱਲੀ ਨੂੰ ਚੜ ਗਿਆ ਸੀਗਾ ਆਪਦੇ ਮਤਲਬ ਸ਼ੋਅ ਵਗੈਰਾ ਦੇ ਲਈ। ਤਾਂ ਉਦੋਂ ਕਾਂਗਰਸ ਦੇ ਵਿੱਚ ਇਹ ਖੜਾ ਹੋ ਗਿਆ ਵੀ ਹੁਣ ਪ੍ਰਧਾਨ ਕਿਹਨੂੰ ਬਣਾਈਏ, ਕਿਉਂਕਿ ਦਫ਼ਤਰ ਚਲਾਉਣਾ ਹੈ, ਖਰਚੇ ਵੀ ਨੇ, ਹੋਰ ਵੀ ਨੇ। ਤਾਂ ਜਾ ਕੇ ਰਾਜੇ ਵੜਿੰਗ ਤੇ ਗੁਣਾ ਪਿਆ ਸੀ, ਨਹੀਂ ਤਾਂ ਰਾਜਾ ਵੜਿੰਗ ਕੋਈ ਐਡਾ ਵੱਡਾ ਲੀਡਰ ਨਹੀਂ ਸੀ, ਇਹਨੂੰ ਤਾਂ ਮੰਤਰੀ ਨਹੀਂ ਸੀ ਬਣਨ ਦਿੰਦਾ ਜਿੰਨਾ ਚਿਰ ਕੈਪਟਨ ਅਮਰਿੰਦਰ ਰਿਹਾ ਹੈਗਾ। ਇਹ ਤਾਂ ਮੰਤਰੀ Navjot Sidhu ਦੇ ਰੌਲੇ ਘਚੋਲੇ ਕਰਕੇ ਬਣਿਆ ਸੀਗਾ ਉਦੋਂ ਟਰਾਂਸਪੋਰਟ ਦਾ। ਤਾਂ ਉਦੋਂ ਬਾਅਦ ਵੀ Navjot Sidhu ਕੋਲੇ ਬਹੁਤ ਸਾਰੇ ਮੌਕੇ ਸੀ।
ਜਦੋਂ ਕਾਂਗਰਸ ਦੀ ਕਮਾਂਡ ਸਾਂਭ ਸਕਦਾ ਸੀ। ਲੇਕਿਨ navjot Singh Sidhu ਦੇ ਵਿੱਚ ਇਹ ਘਾਟ ਹੈ ਕਿ ਉਹ ਹਲੀਮੀ ਦੇ ਨਾਲ ਗਰਾਊਂਡ ਵਰਕ ਨਹੀਂ ਕਰਦਾ, ਨਾ ਉਹ ਗਰਾਊਂਡ ਦਾ ਲੀਡਰ ਹੈ, ਉਹ ਮਤਲਬ ਹਵਾ 'ਚ ਵਰਕ ਕਰਦਾ, ਹਵਾ ਦਾ ਲੀਡਰ ਹੈ। ਗਰਾਊਂਡ ਵਰਕਰ ਹੁੰਦਾ ਅਗਰ, ਜਦੋਂ ਕਾਂਗਰਸ ਹਾਰੀ ਸੀ, ਚੰਨੀ ਵਿਦੇਸ਼ ਚੱਲ ਗਿਆ ਸੀਗਾ ਔਰ ਰਾਜਾ ਵੜਿੰਗ ਕਹਿੰਦਾ ਸੀ ਮੈਨੂੰ ਤਾਂ ਕੈਬਨਿਟ ਮੰਤਰੀ ਦਾ ਰੈਂਕ ਦਿਓ, ਮੈਨੂੰ ਤਾਂ ਵਿਰੋਧੀ ਧਿਰ ਦਾ ਲੀਡਰ ਬਣਾਓ, ਤਾਂ ਉਦੋਂ ਨਵਜੋਤ ਸਿੰਘ ਸਿੱਧੂ ਕੋਲੇ ਮੌਕਾ ਸੀ, ਉਹ ਸਾਂਭ ਲੈਂਦਾ ਸਾਰੇ ਕਾਸੇ ਨੂੰ। ਰਾਜਾ ਵੜਿੰਗ ਨੂੰ ਪ੍ਰਧਾਨਤਾ ਬਣਾਤਾ, ਉਹਨੂੰ ਤਾਂ ਭਗਵੰਤ ਮਾਨ ਚੁੱਪ ਕਰਾਉਂਦਾ ਸੀ ਇਹ ਕਹਿ ਕੇ ਦਸਾਂ ਬੱਸਾਂ ਦੀਆਂ ਬਾਡੀਆਂ ਕਿੱਥੋਂ ਲੱਗੀਆਂ, ਬੱਸਾਂ ਦੀਆਂ ਬਾਡੀਆਂ ਦਾ ਵਾਲੀ ਚੱਕਾਂ ਫਾਈਲ, ਚੁੱਪ ਕਰ ਜਾਂਦਾ ਸੀ। ਤਾਂ ਉਦੋਂ ਸਿੱਧੂ ਕਿਉਂ ਨਾ ਬੋਲਿਆ? ਸਿੱਧੂ ਚਾਰ ਸਾਲ ਖੜਿਆ ਨਹੀਂ। ਹੁਣ ਕਾਂਗਰਸ ਦੇ ਵਿੱਚ ਇੰਨੀ ਜ਼ਿਆਦਾ ਗਰੁੱਪਬਾਜ਼ੀ ਆ, ਇਹ ਤਾਂ ਵੀਹ ਸੌ ਬਾਈ ਦੀ ਇਲੈਕਸ਼ਨ ਵੀ ਆਪਦੀ ਗਰੁੱਪਬਾਜ਼ੀ ਕਰਕੇ ਹਾਰੇ ਆ। ਚੰਨੀ ਐਲਾਨ ਕਰਦਾ ਹੁੰਦਾ ਸੀ, ਸਿੱਧੂ ਨਾਲ ਬੈਠਾ ਹਵਾ ਕੱਢ ਦਿੰਦਾ ਹੁੰਦਾ ਸੀ। ਜਿਹੜੀ ਕੰਮ ਵਿਰੋਧੀਆਂ ਨੇ ਕਰਨਾ ਹੁੰਦਾ ਸੀ ਉਹ ਸਿੱਧੂ ਕਰ ਦਿੰਦਾ ਸੀਗਾ। ਹਰਿਆਣੇ 'ਚ ਵੀ ਐਂ ਹਾਰੇ ਨੇ। ਹਰਿਆਣੇ ਦੇ ਵਿੱਚ ਇੱਕ ਸਾਲ ਤੱਕ ਵਿਰੋਧੀ ਧਿਰ ਦੇ ਲੀਡਰ ਦਾ ਅਹੁਦਾ ਖਾਲੀ ਪਿਆ ਰਿਹਾ। ਕੈਬਨਿਟ ਮੰਤਰੀ ਦਾ ਰੈਂਕ ਹੁੰਦਾ, ਵਿਰੋਧੀ ਧਿਰ ਦੇ ਲੀਡਰ ਦਾ ਅਹੁਦਾ ਖਾਲੀ ਨਹੀਂ ਛੱਡਦੀ ਹੁੰਦੀ ਵਿਰੋਧੀ ਧਿਰ। ਕਿਉਂ ਖਾਲੀ ਪਿਆ ਰਿਹਾ? ਕਿਉਂਕਿ rahul gandhi ਸਮੇਤ ਕਾਂਗਰਸ ਹਾਈ ਕਮਾਂਡ ਔਖੀ ਸੀ ਵੀ ਅਸੀਂ ਜਿੱਤੀ ਹੋਈ ਬਾਜੀ ਹਾਰੇ ਹਾਂ। ਸਾਡੀ ਬਾਜੀ ਹਾਰਨ ਦਾ ਕਾਰਨ ਕਾਂਗਰਸ ਦੀ ਗਰੁੱਪ ਗਰੁੱਪਬਾਜੀ ਆ ਹਰਿਆਣੇ ਦੇ ਵਿੱਚ, ਜਿੱਥੇ ਹੁੱਡਾ, ਕੁਮਾਰੀ ਸ਼ੈਲਜਾ ਤੇ ਹੋਰ ਸਾਰੇ ਗਰੁੱਪ ਇੱਕ ਦੂਜੇ ਦੇ ਖਿਲਾਫ ਲੱਗੇ ਰਹੇ ਔਰ ਅਸੀਂ ਹਾਰ ਗਏ। ਔਰ ਇਹਨਾਂ ਨੇ ਮਤਲਬ ਟਿਕਟਾਂ ਦੀ ਵੰਡ ਦੇ ਵਿੱਚ ਹਰਿਆਣੇ 'ਚ ਬਹੁਤ ਗਲਤ ਭੂਮਿਕਾ ਨਿਭਾਈ ਸੀਗੀ। ਤਾਂ ਅਜਿਹੇ ਦੇ ਵਿੱਚ ਹੁਣ ਪੰਜਾਬ ਦੇ ਵਿੱਚ ਜਦੋਂ ਪਹਿਲਾਂ ਹੀ ਬਹੁਤ ਸਾਰੇ ਗਰੁੱਪ ਨੇ, ਉਹਨਾਂ ਨੂੰ ਇੱਕ ਧਾਗੇ 'ਚ ਪਰੋਣਾ ਔਖਾ ਹੋਇਆ ਪਿਆ, ਉੱਥੇ ਸਿੱਧੂ ਦੀ ਐਂਟਰੀ ਤਾਂ ਖਲਾਰਾ ਪਾਊ ਹੁੰਦੀ ਆ। ਸਿੱਧੂ ਨੇ ਮਤਲਬ ਜਿਸ ਪਾਰਟੀ ਦੇ ਵਿੱਚ ਵੀ ਗਿਆ, ਠੀਕ ਹੈ, ਇਹਦਾ ਕਿਸੇ ਸਮੇਂ ਕਦਬੁੱਤ ਸੀ, ਲੇਕਿਨ ਖਲਾਰੇ ਵੀ ਬਹੁਤ ਪਾਏ ਨੇ, ਇਹ ਵੀ ਸੱਚ ਹੈ। ਹੁਣ ਦੱਸਣ ਵਾਲੇ ਤਾਂ ਇਹ ਵੀ ਦੱਸਦੇ ਨੇ ਵੀ ਆਮ ਆਦਮੀ ਪਾਰਟੀ ਨਾਲ ਵੀ ਇਹਦੀ ਗੱਲ ਚੱਲਦੀ ਸੀ, ਪਰ ਆਮ ਆਦਮੀ ਪਾਰਟੀ ਉਦੋਂ ਜੱਕ ਗਈ ਸੀ ਕਿ ਜੇ ਸਿੱਧੂ ਨੂੰ ਸੀਐਮ ਕੈਂਡੀਡੇਟ ਬਣਾਤਾ ਤਾਂ ਕੇਜਰੀਵਾਲ ਨੂੰ ਕੱਟ ਜਾਊਗਾ, ਪਾਸੇ ਕਰ ਦੂਗਾ। ਚਲੋ ਆਮ ਆਦਮੀ ਪਾਰਟੀ ਦੀ ਹੋਰ ਤਰ੍ਹਾਂ ਦੀ ਪੋਲਿਟਿਕਸ ਆ, ਉਹਨਾਂ ਨੂੰ ਜੈਸਮੈਨ ਚਾਹੀਦੇ ਨੇ, ਸਿੱਧੂ ਜੈਸਮੈਨ ਤਾਂ ਉਵੇਂ ਹੈ ਨਹੀਂਗਾ। ਤਾਂ ਅਜਿਹੇ ਦੇ ਵਿੱਚ ਹੁਣ ਜਿਹੜੀ ਸਥਿਤੀ ਬਣੀ ਹੈ, ਇਸ ਸਥਿਤੀ ਦੇ ਵਿੱਚ navjot Singh Sidhu ਸਿਆਸਤ ਦੇ ਵਿੱਚ ਦੁਬਾਰੇ ਐਂਟਰ ਹੋਣ ਜਾ ਰਿਹਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਸਿੱਧੂ ਜਾਂ ਤਾਂ ਹੁਣ ਕੋਈ ਵੱਡੇ ਅਹੁਦੇ ਦੇ ਨਾਲ ਪਾਰਟੀ ਦੇ ਵਿੱਚ ਆਊਗਾ, ਜਾਂ ਫਿਰ ਤੁਸੀਂ ਦੇਖੋ ਵੀ ਕੱਲੀ ਪੰਜਾਬ ਵਿਧਾਨ ਸਭਾ ਦਾ ਰੌਲਾ ਨਹੀਂ ਹੈ। ਸਿੱਧੂ ਕਦੇ ਵੀ ਬੀਜੇਪੀ ਦੇ ਖਿਲਾਫ ਜਾਂ ਬੀਜੇਪੀ ਦੀ ਰਾਜਨੀਤੀ ਦੇ ਖਿਲਾਫ ਨਹੀਂ ਬੋਲਿਆ, ਜਿਹੜੀ ਸਭ ਤੋਂ ਵੱਡੀ ਗੱਲ ਹੈ। ਅੱਜ ਜਦੋਂ rahul gandhi ਇੱਕ ਵੱਖਰੀ ਤਰ੍ਹਾਂ ਦੀ ਰਾਜਨੀਤੀ ਦਾ ਆਗਾਜ਼ ਕਰ ਰਿਹਾ ਹੈ, rahul gandhi ਬੀਜੇਪੀ ਨੂੰ ਉਹਦੀ ਪੋਲਿਟਿਕਸ ਦੇ ਨਾਲ ਕਾਟ ਕਰ ਰਿਹਾ ਹੈ, ਤਾਂ ਸਿੱਧੂ ਨੈਸ਼ਨਲ ਲੈਵਲ ਦੇ ਉੱਤੇ ਉੱਭਰ ਸਕਦਾ ਸੀਗਾ। ਸਿੱਧੂ ਕੋਲ ਬਹੁਤ ਸਕੋਪ ਸੀ। ਸਿੱਧੂ ਨੂੰ ਹਿੰਦੀ, ਅੰਗਰੇਜ਼ੀ, ਪੰਜਾਬੀ, ਮਤਲਬ ਫਰਾਟੇਦਾਰ ਅੰਗਰੇਜ਼ੀ ਬੋਲ ਸਕਦਾ ਹੈ।
ਸਾਊਥ ਦੇ ਬਹੁਤ ਸਾਰੇ ਸੂਬਿਆਂ 'ਚ ਸਿੱਧੂ ਚੱਲ ਸਕਦਾ ਸੀ। ਇਸ ਤੋਂ ਇਲਾਵਾ ਜਿਹੜੀਆਂ ਲੋਕ ਸਭਾ ਚੋਣਾਂ ਲੱਗ ਕੇ ਗਈਆਂ, ਉਦੋਂ ਸਿੱਧੂ ਨੇ ਕੋਈ ਪ੍ਰਚਾਰ ਨਹੀਂ ਕੀਤਾ ਕਾਂਗਰਸ ਦੇ ਲਈ, ਕਿਉਂਕਿ ਵਿਚਾਰਧਾਰਕ ਤੌਰ ਦੇ ਉੱਤੇ ਸਿੱਧੂ ਨੂੰ ਨਾ ਬੀਜੇਪੀ 'ਚ ਫਰਕ ਲੱਗਦਾ, ਨਾ ਕਾਂਗਰਸ 'ਚ ਲੱਗਦਾ, ਨਾ ਆਮ ਆਦਮੀ ਪਾਰਟੀ 'ਚ ਫਰਕ ਲੱਗਦਾ। ਉਹ ਸਿਰਫ ਛਾ ਜਾਣਾ ਚਾਹੁੰਦਾ।
ਜੀ
ਸੋ ਇਸ ਕਰਕੇ ਗੁਰੂ ਜੀ ਦੀ ਐਂਟਰੀ, ਗੁਰੂ ਜੀ ਦੀ ਕੱਲ ਜਿਹੜੀ ਪ੍ਰਿਯੰਕਾ ਗਾਂਧੀ ਦੇ ਨਾਲ ਫੋਟੋ, ਉਸ ਨੇ ਜਿੱਥੇ ਕਾਂਗਰਸੀਆਂ ਨੂੰ ਕੰਬਣੀ ਛੇੜੀ ਹੋਈ ਆ, ਉੱਥੇ ਇਸ ਗੱਲ ਦੀ ਵੀ ਕੰਬਣੀ ਛੇੜ ਦਿੱਤੀ ਆ ਵੀ ਉਹ ਪਟਿਆਲੇ ਤੋਂ ਚੋਣ ਲੜਨਗੇ ਪਰਿਵਾਰ ਜਾਂ ਅੰਮ੍ਰਿਤਸਰ ਸਾਹਿਬ ਤੋਂ ਚੋਣ ਲੜੂਗਾ। ਇਹ ਵੀ ਹਜੇ ਕਿਆਸ ਰਾਈਆਂ। ਨਵਜੋਤ ਕੌਰ ਸਿੱਧੂ ਨੇ ਕਹਿ ਤਾਂ ਦਿੱਤਾ ਕਿ ਮੈਂ ਅੰਮ੍ਰਿਤਸਰ ਸਾਹਿਬ ਤੋਂ ਚੋਣ ਲੜੂ, ਲੇਕਿਨ ਦੱਸਦੇ ਨੇ ਕਿ ਪਟਿਆਲੇ ਦੇ ਵਿੱਚ ਵੀ ਪਰਿਵਾਰ ਤਿਆਰੀ ਕਰ ਰਿਹਾ, ਕਿਉਂਕਿ ਇਹਨਾਂ ਦਾ ਪਿਛੋਕੜ ਤਾਂ ਪਟਿਆਲੇ ਦਾ ਹੀ ਹੈ, ਕੋਠੀ ਵੀ ਹੈਗੀ ਹੈ, ਤਾਂ ਪਟਿਆਲੇ ਤੋਂ ਇਲੈਕਸ਼ਨ ਲੜਨ ਦਾ ਵੀ ਚਾਹਵਾਨ ਪਰਿਵਾਰ ਹੈਗਾ ਗਾ।
ਜੀ
ਸੋ ਗਾਂਧੀ ਪਰਿਵਾਰ ਕੀ ਸੋਚਦਾ ਇਹਦੇ ਬਾਰੇ, ਕੀ ਮਾਇਨੇ ਕੱਢਦਾ, ਇਹ ਦੇਖਣਾ ਹੋਊ ਆਉਣ ਵਾਲੇ ਦਿਨਾਂ ਦੇ ਵਿੱਚ। ਜੀ
ਬਿਲਕੁਲ ਜੀ, ਵਿਰੋਧੀਆਂ ਦਾ ਤਾਂ ਪਤਾ ਨਹੀਂ, ਪਰ ਜਿਹੜੀ ਪਹਿਲੀ ਕੰਬਣੀ ਉਹ ਤਾਂ ਖੈਰ ਕਾਂਗਰਸੀਆਂ ਨੂੰ ਹੀ ਛਿੜੀ ਆ ਸਿੱਧੂ ਸਾਹਿਬ ਦੀ ਵਾਪਸੀ ਨੂੰ ਲੈ ਕੇ, ਜੇ ਉਹਨਾਂ ਦੀ ਹੁੰਦੀ ਆ। ਤਸਵੀਰ ਦੇ ਵਿੱਚ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਪ੍ਰਿਯੰਕਾ ਗਾਂਧੀ ਨੂੰ ਉਹਨਾਂ ਨੇ ਆਪਣੀ ਗਾਈਡਿੰਗ ਐਂਜਲ ਦੱਸਿਆ ਤੇ ਇਹ ਵੀ ਕਿਹਾ ਕਿ ਔਖੇ ਸੌਖੇ ਸਮਿਆਂ ਦੇ ਵਿੱਚ ਉਹਨਾਂ ਨੇ ਸਾਥ ਦਿੱਤਾ। ਸੋ ਦੇਖਦੇ ਹਾਂ ਹੁਣ ਅੱਗੇ ਸਿਆਸਤ ਦੇ ਵਿੱਚ ਕਿੰਨਾ ਕੁ ਸਾਥ ਚੱਲਦਾ ਆ, ਕਿਉਂਕਿ ਜਿਵੇਂ ਪਹਿਲਾਂ ਸ਼ਿਕਾਇਤਾਂ ਲੱਗਦੀਆਂ ਸੀ, ਇਹ 'ਚ ਕੋਈ ਸ਼ੱਕ ਨਹੀਂ ਕਿ ਸਿੱਧੂ ਸਾਹਿਬ ਦੀਆਂ ਸ਼ਿਕਾਇਤਾਂ ਤਾਂ ਹੁਣ ਵੀ ਹਾਈ ਕਮਾਂਡ ਕੋਲ ਲੱਗਣਗੀਆਂ। ਪੱਤੀ ਸਾਹਿਬ, ਇਸ ਤੋਂ ਇਲਾਵਾ ਇੱਕ ਹੋਰ ਬਹੁਤ ਮਾਮਲਾ ਚਰਚਿਤ ਆ, ਇੱਕ ਆਈ ਪੀ ਐਸ ਅਧਿਕਾਰੀ ਦੀ ਖੁਦਕੁਸ਼ੀ ਜਿਹੜੀ ਆ ਹਰਿਆਣਾ ਦੇ ਵਿੱਚ, ਉਹਨੂੰ ਲੈ ਕੇ ਚਰਚਾ ਚੱਲ ਰਹੀ ਹੈ। ਸੋ ਇਹ ਇੱਕ ਤਾਂ ਚਰਚਾ ਇਸ ਪੱਖ ਤੋਂ ਵੀ ਚੱਲ ਰਹੀ ਆ ਵੀ ਇਸ ਲੈਵਲ ਤੱਕ, ਇਸ ਉੱਚ ਅਹੁਦਿਆਂ ਤੇ ਪਹੁੰਚ ਕੇ ਵੀ ਜਿਹੜਾ ਜਾਤ ਪਾਤ ਦਾ ਵਿਤਕਰਾ ਆ ਉਹ ਪਿੱਛਾ ਨਹੀਂ ਛੱਡਦਾ ਸਮਾਜ ਦੇ ਵਿੱਚ, ਔਰ ਉਸ ਤੋਂ ਵੀ ਜ਼ਿਆਦਾ ਮਾਮਲਾ ਗੰਭੀਰ ਹੋ ਜਾਂਦਾ ਜਦੋਂ ਇਹ ਖੁਦਕੁਸ਼ੀ ਵਿੱਚ ਬਦਲ ਜਾਂਦਾ। ਸੋ ਇਹ ਦੱਸੇ ਉਹਨੂੰ ਲੈ ਕੇ ਚੱਲ ਕੀ ਰਿਹਾ ਤੇ ਇਹਦੇ ਵਿੱਚ ਜਾਂਚ ਕਿਵੇਂ ਚੱਲ ਰਹੀ ਹੈ?
ਦੇਖੋ ਮਨਦੀਪ ਜੀ, ਇਹ ਬਹੁਤ ਵੱਡਾ ਮਸਲਾ ਹੈ, ਕੋਈ ਛੋਟਾ ਮਸਲਾ ਨਹੀਂ। ਅਸੀਂ ਚਰਚਾ ਘੱਟ ਕਰ ਰਹੇ ਹਾਂ ਇਸ ਮਸਲੇ ਤੇ, ਸਾਡੀ ਪੰਜਾਬੀ ਕਮਿਊਨਿਟੀ ਹੋਰ ਬਹੁਤ ਸਾਰੇ ਸੋਸ਼ਲ ਮੀਡੀਆ ਮਸਲਿਆਂ 'ਚ ਉਲਝੀ ਹੋਈ ਹੈ, ਲੇਕਿਨ ਇਹ ਚਰਚਾ ਦਾ ਵਿਸ਼ਾ ਹੈ। ਇਹ ਵਿਸ਼ਾ ਇਸ ਰੂਪ ਦਾ ਹੈ ਕਿ ਇੱਕ ਏਡੀਜੀਪੀ ਰੈਂਕ ਦਾ ਅਧਿਕਾਰੀ, ਸੀਨੀਅਰ ਆਈਪੀਐਸ ਅਫਸਰ, ਉਹ ਕਿਵੇਂ ਖੁਦਕੁਸ਼ੀ ਕਰ ਗਿਆ? ਜੇ ਆਈਪੀਐਸ ਅਫਸਰ, ਉਹ ਵੀ ਸੀਨੀਅਰ ਆਈਪੀਐਸ ਅਫਸਰ, ਇਸ ਤਰੀਕੇ ਦੇ ਨਾਲ ਪੀੜਤ ਨੇ, ਤਾਂ ਫਿਰ ਸਮਾਜ ਦਾ ਮਤਲਬ ਜਿਹੜਾ ਹੈਗਾ ਉਹ ਨਿਘਾਰ ਕਿਸ ਹੱਦ ਤੱਕ ਚਲਿਆ ਗਿਆ, ਇਹ ਸਾਡੇ ਕੋਲੇ ਜਿਉਂਦੀ ਜਾਗਦੀ ਉਦਾਹਰਨ ਬਣ ਰਹੀ ਹੈ। ਤੁਸੀਂ ਦੇਖੋ ਕਿ ਇਹ ਜਿਹੜਾ ਸੀਨੀਅਰ ਆਈਪੀਐਸ ਅਫਸਰ ਹੈ, ਬਾਈ ਪੂਰਨ ਕੁਮਾਰ ਇਹਦਾ ਨਾਂ ਹੈ, ਆਂਧਰਾ ਪ੍ਰਦੇਸ਼ ਦੀ ਬੈਕਗ੍ਰਾਉਂਡ ਦਾ, ਔਰ ਇਹ ਆਈਪੀਐਸ ਅਫਸਰ ਹੈ, ਲੇਕਿਨ ਇਹਨੂੰ ਨਾ ਮਤਲਬ ਜਿਹੜੀਆਂ ਅਪਾਇੰਟਮੈਂਟਸ ਦਿੱਤੀਆਂ ਗਈਆਂ ਪਿਛਲੇ ਸਮੇਂ ਦੇ ਵਿੱਚ ਹਰਿਆਣਾ ਦੇ ਡੀਜੀਪੀ ਵੱਲੋਂ, ਉਹ ਕੋਈ ਅਹਿਮ ਅਹੁਦੇ ਤੇ ਤੈਨਾਤੀ ਨਹੀਂ ਕੀਤੀ ਗਈ। ਹੁਣ ਵੀ ਇਹ ਸਨਾਰੀਆ ਦੇ ਵਿੱਚ ਇੱਕ ਟ੍ਰੇਨਿੰਗ ਸਕੂਲ ਦੇ ਵਿੱਚ ਸੀਗਾ। ਸੀਨੀਅਰ ਆਈਪੀਐਸ ਅਫਸਰ ਹੋਵੇ ਔਰ ਉਹਨੂੰ ਕੋਈ ਅਹਿਮ ਅਹੁਦੇ ਤੇ ਤੈਨਾਤੀ ਨਾ ਮਿਲੇ, ਇਹ ਬੜਾ ਵੱਡਾ ਸਵਾਲ ਹੈ। ਤਾਂ ਇਕੱਲਾ ਇਹੀ ਮਸਲਾ ਨਹੀਂ, ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਆਈਪੀਐਸ ਆਈਏਐਸ ਅਫਸਰ ਨੇ ਜਿਹੜੇ ਸਰਕਾਰ ਮੇਨਲੀ ਰਨ ਕਰਦੇ ਨੇ, ਚਲਾਉਂਦੇ ਨੇ, ਉਹਨਾਂ 'ਚ ਲੌਬੀ ਹੈ, ਲੌਬਿੰਗ ਹੁੰਦੀ ਆ। ਇੱਕ ਹਿੱਸਾ ਸਰਕਾਰ ਦੇ ਨੇੜੇ ਲੱਗਦਾ, ਇੱਕ ਹਿੱਸਾ ਸਰਕਾਰ ਦੇ ਨੇੜੇ ਨਹੀਂ ਹੁੰਦਾ। ਜਿਹੜਾ ਨਹੀਂ ਹੁੰਦਾ ਉਹਨਾਂ ਨੂੰ ਕਾਰਨਰ ਕੀਤਾ ਜਾਂਦਾ, ਉਹਨਾਂ ਨੂੰ ਵੱਖ-ਵੱਖ ਅਜਿਹੇ ਅਹੁਦਿਆਂ ਤੇ ਤਾਇਨਾਤ ਕੀਤਾ ਜਾਂਦਾ ਜਿੱਥੇ ਕੋਈ ਉਹਨਾਂ ਦੀ ਚੱਲਤ ਪੁੱਗਤ ਨਹੀਂ ਹੁੰਦੀ, ਉਹਨਾਂ ਨੂੰ ਉੱਥੇ ਪਾਣੀ ਫੜਾਉਣ ਵਾਲਾ ਵੀ ਕੋਈ ਨਹੀਂ ਹੁੰਦਾ। ਉਦੋਂ ਜੂਨੀਅਰ ਅਧਿਕਾਰੀ ਨੇ ਜਿਹੜੇ, ਉਹ ਅਜਿਹੇ ਅਹੁਦਿਆਂ ਤੇ ਤਾਇਨਾਤ ਕੀਤੇ ਜਾਂਦੇ ਨੇ ਜਿੱਥੇ ਮਲਾਈ ਵੀ ਚੰਗੀ ਛਕੀ ਜਾਂਦੀ ਹੈ, ਚੱਲਤ ਪੁੱਗਤ ਵੀ ਬਹੁਤ ਹੁੰਦੀ ਹੈ, ਬੱਲੇ ਬੱਲੇ ਵੀ ਬਹੁਤ ਹੁੰਦੀ ਹੈ। ਸੋ ਇਹ ਜਿਹੜਾ ਆਈਏਐਸ ਆਈਪੀਐਸ ਅਫਸਰਾਂ ਦੇ ਵਿੱਚ ਐਡਾ ਵੱਡਾ ਖਲਜਗਣ ਨਜ਼ਰ ਆ ਰਿਹਾ ਹੈ, ਉਹਦੀ ਨਾ ਕਦੇ ਜਾਂਚ ਹੋਈ ਹੈ, ਨਾ ਕਦੇ ਕਿਸੇ ਸਰਕਾਰ ਨੇ ਇਸ ਵਿਸ਼ੇ ਦੇ ਉੱਤੇ ਕੋਈ ਰੂਲਸ ਐਂਡ ਰੈਗੂਲੇਸ਼ਨਸ ਡਿਵੈਲਪ ਕੀਤੇ ਨੇ। ਬਸ ਇਹਨਾਂ ਨੂੰ ਐਂ ਹੁੰਦਾ ਵੀ ਆਪਣੇ ਨੇੜੇ ਆਏ, ਆਪਾਂ ਨੂੰ ਜਿਹੜੀ ਲੌਬੀ ਹੈਗੀ ਉਹਨੂੰ ਪ੍ਰਮੋਟ ਕਰੋ। ਇਹ ਵੱਖ-ਵੱਖ ਸੂਬਿਆਂ ਦੇ ਵਿੱਚ ਵੱਖ-ਵੱਖ ਸਮੇਂ ਦੇ ਉੱਤੇ ਹੁੰਦਾ ਹੈ। ਬਹੁਤ ਸਾਰੇ ਆਈਪੀਐਸ ਅਫਸਰ ਜਦੋਂ ਉਹਨਾਂ ਨੂੰ ਕਾਰਨਰ ਕੀਤਾ ਜਾਂਦਾ, ਉਹ ਸੈਂਟਰ 'ਚ ਡੈਪੂਟੇਸ਼ਨ ਤੇ ਚਲੇ ਜਾਂਦੇ ਨੇ।
ਜੀ
ਮਤਲਬ ਸਾਡੇ ਇੱਥੇ ਬਹੁਤ ਉਦਾਹਰਨ ਹੈ, ਜਿਹੜੇ ਹੁਣ ਆਈਪੀਐਸ ਅਫਸਰ ਨੂੰ ਲੈ ਕੇ ਆਏ ਆ ਅਸੀਂ ਹਰਪ੍ਰੀਤ ਸਿੱਧੂ ਨੂੰ, ਉਹ ਕਿਸੇ ਸਮੇਂ ਕਾਰਨਰ ਕੀਤਾ ਸੀ ਤਾਂ ਹੀ ਉਹ ਸੈਂਟਰ ਦੇ ਵਿੱਚ ਡੈਪੂਟੇਸ਼ਨ ਤੇ ਚਲਿਆ ਗਿਆ ਸੀਗਾ। ਕਈ ਵਾਰ ਜੂਨੀਅਰ ਆਈਪੀਐਸ ਅਫਸਰ ਨੂੰ ਜਦੋਂ ਉਹਦੇ ਸੀਨੀਅਰ ਦੇ ਸਿਰ ਤੇ ਲਿਜਾ ਕੇ ਬਿਠਾਇਆ ਜਾਂਦਾ ਤਾਂ ਉਹਦੇ ਕੋਲੇ ਹੋਰ ਕੋਈ ਆਪਸ਼ਨ ਨਹੀਂ ਬਚਦੀ, ਉਹ ਕਹਿੰਦਾ ਜੀ ਠੀਕ ਹੈ ਮੈਨੂੰ ਸੈਂਟਰ 'ਚ ਭੇਜ ਦਿਓ। ਪੰਜਾਬ 'ਚ ਵੀ ਐਂ ਹੋਇਆ ਗੌਰਵ ਯਾਦਵ ਹੋਰਾਂ ਦੇ ਐਂਟਰੀ ਤੋਂ ਪਹਿਲਾਂ। ਸੋ ਇਹ ਜਿਹੜਾ ਮਤਲਬ ਸਥਿਤੀ ਹੈ, ਸਥਿਤੀ ਇਹ ਹੈ ਕਿ ਬਾਈ ਪੂਰਨ ਕੁਮਾਰ ਨੂੰ ਤੰਗ ਕੀਤਾ ਗਿਆ, ਪਰੇਸ਼ਾਨ ਕੀਤਾ ਗਿਆ, ਔਰ ਉਸ ਦੀ ਵਾਈਫ ਆ ਜਿਹੜੀ ਉਹ ਵੀ ਸੀਨੀਅਰ ਆਈਏਐਸ ਅਫਸਰ ਹੈ, ਅਮਨੀਤ ਕੁਮਾਰ। ਉਹ ਜਦੋਂ ਖੁਦਕੁਸ਼ੀ ਕਰਦਾ ਹੈ ਚੰਡੀਗੜ੍ਹ ਦੇ ਆਪਣੇ ਫਲੈਟ ਦੇ ਵਿੱਚ, ਤਾਂ ਉਹਦੀ ਵਾਈਫ ਉਦੋਂ ਜਾਪਾਨ ਦੇ ਵਿੱਚ ਹਰਿਆਣਾ ਦੇ ਚੀਫ ਮਿਨਿਸਟਰ ਨੇ ਜਿਹੜੇ ਨਾਇਬ ਸਿੰਘ ਸੈਣੀ, ਉਹਨਾਂ ਦੇ ਨਾਲ ਸਰਕਾਰੀ ਦੌਰੇ ਦੇ ਉੱਤੇ ਗਈ ਹੁੰਦੀ ਹੈ, ਕਿਉਂਕਿ ਉਹ ਵੀ ਸੈਕਟਰੀ ਅਹੁਦੇ ਦੇ ਉੱਤੇ ਤੈਨਾਤ ਹੈ, ਸੀਨੀਅਰ ਆਈਏਐਸ ਅਫਸਰ ਹੈ। ਹੁਣ ਤੁਸੀਂ ਦੇਖੋ ਵੀ ਪਰਿਵਾਰ ਅਜੇ ਅੜਿਆ ਹੋਇਆ, ਉਹਦੀ ਵਾਈਫ ਕਹਿੰਦੀ ਵੀ ਮੈਂ ਉਦੋਂ ਤੱਕ ਆਪਣੇ ਪਤੀ ਦਾ ਨਾ ਪੋਸਟਮਾਰਟਮ ਕਰਾਵਾਂ ਨਾ ਸੰਸਕਾਰ ਕਰਾਂ ਜਦੋਂ ਤੱਕ ਤੁਸੀਂ F I R by name ਨਹੀਂ ਦਰਜ ਕਰਦੇ ਔਰ ਡੀਜੀਪੀ ਨੂੰ ਬਦਲਿਆ ਨਹੀਂ ਜਾਂਦਾ।
ਜੀ
ਹੁਣ ਐਫ ਆਈ ਆਰ ਤਾਂ ਦਰਜ ਕਰਤੀ, ਐਫ ਆਈ ਆਰ ਦੇ ਵਿੱਚ ਚੰਡੀਗੜ੍ਹ ਕੀਤੀ ਹੈ, ਐਸ ਸੀ ਐਸ ਟੀ ਐਕਟ ਦੀ ਧਾਰਾ ਖੁਦਕੁਸ਼ੀ ਲਈ ਮਜਬੂਰ ਕਰਨੀਆਂ ਧਾਰਾਵਾਂ ਤਾਂ ਲਾਤੀਆਂ, ਪਰ ਜਿਹੜੇ ਦੋ ਆਈ ਏ ਆਈਪੀਐਸ ਅਫਸਰਾਂ ਦੇ ਉਹ ਨਾਂ ਲਿਖ ਕੇ ਗਿਆ ਉਹਦੇ ਖੁਦਕੁਸ਼ੀ ਨੋਟ ਦੇ ਵਿੱਚ, ਉਹਨਾਂ ਦੇ ਖਿਲਾਫ ਬਾਈ ਨੇਮ ਕੇਸ ਦਰਜ ਨਹੀਂ ਕੀਤਾ ਔਰ ਅਜੇ ਤੱਕ ਉਹਦੀ ਵਾਈਫ ਆ ਜਿਹੜੀ ਅੜੀ ਹੋਈ ਆ, ਨਾ ਪੋਸਟਮਾਰਟਮ ਹੋਇਆ ਨਾ ਸੰਸਕਾਰ ਹੋਇਆ। ਮੈਂ ਤਾਂ ਇਹ ਹੈਰਾਨ ਆ ਵੀ ਅਸੀਂ ਆਮ ਲੋਕ ਤਾਂ ਬਹੁਤ ਸਾਰੇ ਥਾਵਾਂ ਤੇ ਧਰਨੇ ਲਾਉਣੇ ਆ, ਮੁਜ਼ਾਹਰੇ ਕਰਦੇ ਆ ਵੀ ਉਦੋਂ ਤੱਕ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਮੰਗ ਨਹੀਂ ਮੰਨੀ ਜਾਊ। ਹੁਣ ਆਈਏਐਸ ਅਫਸਰਾਂ ਨੂੰ ਵੀ ਮਤਲਬ ਐ ਕਰਨਾ ਪੈਣ ਮਜਬੂਰ ਹੋਣਾ ਪੈ ਰਿਹਾ, ਸਰਕਾਰ ਉਹਨਾਂ ਦੀ ਵੀ ਨਹੀਂ ਸੁਣਦੀ।
ਜੀ
ਔਰ ਤੁਸੀਂ ਦੇਖੋ ਕਿ ਲੌਬਿੰਗ ਹੋ ਰਹੀ ਆ, ਇਹ ਤਾਂ ਇੱਕ ਬਹੁਤ ਵੱਡਾ ਮਸਲਾ ਬਣ ਚੁੱਕਿਆ ਹਰਿਆਣਾ ਚੰਡੀਗੜ੍ਹ ਦੇ ਵਿੱਚ। ਬਹੁਤ ਸਾਰੇ ਆਈਏਐਸ ਅਫਸਰ ਉਧਰ ਬੋਲ ਰਹੇ ਨੇ, ਬਹੁਤ ਸਾਰੇ ਉਧਰ ਬੋਲ ਰਹੇ ਨੇ, ਬਹੁਤ ਸਾਰੇ ਆਈਪੀਐਸ ਅਫਸਰ ਉਧਰ ਲੌਬਿੰਗ ਕਰ ਰਹੇ ਨੇ, ਬਹੁਤ ਸਾਰੇ ਉਧਰ ਕਰ ਰਹੇ ਨੇ। ਐਡੀ ਵੱਡੀ ਖਿੱਚੋਤਾਣ ਹੋ ਗਈ ਹੈ। ਔਰ ਤੁਸੀਂ ਦੇਖੋ ਇੱਕ ਦੋ ਦਿਨਾਂ ਦੇ ਵਿੱਚ ਹਰਿਆਣਾ ਦਾ ਡੀਜੀਪੀ ਬਦਲਿਆ ਜਾਊ, ਬਦਲਣ ਲਈ ਸਰਕਾਰ ਨੂੰ ਮਜਬੂਰ ਹੋਣਾ ਪਊ, ਪਹਿਲਾਂ ਹੀ ਬਦਲ ਦਿੰਦੇ ਚੰਗੀ ਗੱਲ ਸੀਗੀ।
ਜੀ
ਹੁਣ ਇਹ ਤੇ ਛੇ ਮੈਂਬਰੀ ਐਸਆਈਟੀ ਗਠਿਤ ਕਰ ਦਿੱਤੀ ਹੈ ਜੀ, ਚੰਡੀਗੜ੍ਹ ਦੇ ਆਈਜੀ, ਚੰਡੀਗੜ੍ਹ ਦੇ ਐਸਐਸਪੀ, ਡੀਐਸਪੀ, ਐਸਐਚਓ ਨੂੰ ਉਹਦੇ ਵਿੱਚ ਐਜ਼ ਏ ਟੀਮ ਮੈਂਬਰ ਲਿਆ ਗਿਆ ਗਾ। ਤਾਂ ਇਹ ਐਸਆਈਟੀ ਆਉਣ ਵਾਲੇ ਦਿਨਾਂ ਦੇ ਵਿੱਚ ਇਨਕੁਆਇਰੀ ਕਰਕੇ ਜੋ ਰਿਪੋਰਟ ਆ ਉਹ ਸਾਹਮਣੇ ਲਿਆਏਗੀ। ਜੀ ਮਨਦੀਪ।
ਜੀ ਪੱਤੀ ਸਾਹਿਬ, ਆਪਾਂ ਜੋ ਸਹਿਣਾ ਪਿੰਡ ਦਾ ਮਾਮਲਾ ਉਹ ਵੀ ਚਰਚਾ ਕਰਦੇ ਹਾਂ, ਪਰ ਆਪਾਂ ਪਹਿਲਾਂ ਚਰਚਾ ਵਰਿੰਦਰ ਘੁੰਮਣ ਹੋਣਾ ਦੀ ਕਰ ਲਈਏ, ਜੋ ਕਿ ਵਿਸ਼ਵ ਪ੍ਰਸਿੱਧ ਬਾਡੀ ਬਿਲਡਰ ਸੀਗੇ, ਫਿਲਮਾਂ 'ਚ ਵੀ ਉਹਨਾਂ ਨੇ ਕੰਮ ਕੀਤਾ। ਉਹਨਾਂ ਦੀ ਅਚਾਨਕ ਮੌਤ ਉੱਤੇ ਬਹੁਤ ਜਿਹੜੀਆਂ ਉਹ ਗੱਲਾਂ ਹੋ ਰਹੀਆਂ ਨੇ, ਖਾਸ ਤੌਰ ਤੇ ਹਸਪਤਾਲ ਨੂੰ ਵੀ ਘੇਰਿਆ ਜਾ ਰਿਹਾ ਜਿੱਥੇ, ਅਤੇ ਹਸਪਤਾਲ ਦੇ ਵੱਲੋਂ ਵੀ ਬਿਆਨ ਜਾਰੀ ਕੀਤਾ ਗਿਆ। ਮੈਨੂੰ ਯਾਦ ਹੈ ਅਸੀਂ ਵੀ ਮੈਂ ਜਦੋਂ ਹੁਣ ਪੰਜਾਬ ਆਇਆ ਸੀ ਤਾਂ ਜੂਨ ਦੇ ਵਿੱਚ ਉਹਨਾਂ ਦਾ ਜਲੰਧਰ ਦਾ ਜਿਹੜਾ ਜਮਸ਼ੇਰ ਇਲਾਕਾ ਆ, ਜਿੱਥੇ ਕਿ ਹੁਣ ਸਾਰਾ ਇਹ ਕੰਪਲੈਕਸ ਆ ਜੋ ਜਿੱਥੇ ਡੇਅਰੀ ਡੇਅਰੀਆਂ ਦਾ, ਤਾਂ ਉੱਥੇ ਇਹਨਾਂ ਦੀ ਵੀ ਡੇਅਰੀ ਸੀਗੀ, ਤਕਰੀਬਨ ਸੱਤ ਅੱਠ ਸੌ ਦੇ ਕਰੀਬ ਮੱਝਾਂ ਨੇ ਇਹਨਾਂ ਦੇ ਕੋਲ ਤੇ ਕਾਫੀ ਵੱਡਾ ਕੰਮ ਸੀਗਾ। ਸੋ ਉੱਥੇ ਗੱਲਬਾਤ ਕੀਤੀ ਸੀ, ਉਦੋਂ ਵੀ ਇਹਨਾਂ ਦੇ ਮੋਢੇ ਦੇ ਉੱਤੇ ਪੱਟੀ ਲਾਈ ਹੋਈ ਸੀ। ਸਾਡੇ ਜਿਹੜੇ ਦਰਸ਼ਕ ਨੇ ਉਹ v nine punjabi ਤੇ ਜਾ ਕੇ ਉਹ ਇੰਟਰਵਿਊ ਦੇਖ ਸਕਦੇ ਨੇ। ਤੇ ਉਹਦੇ ਵਿੱਚ ਉਹਨਾਂ ਨੇ ਸਿਆਸਤ ਵਿੱਚ ਆਉਣ ਦੀ ਗੱਲ ਵੀ ਕਹੀ ਸੀ। ਉਹਨਾਂ ਨੇ ਇਹ ਵੀ ਕਿਹਾ ਸੀ ਕਿਉਂਕਿ ਜਿਹੜੇ ਕਾਲਜ ਦੇ ਵਿੱਚ, ਸਪੋਰਟਸ ਕਾਲਜ ਦੇ ਵਿੱਚ ਵਿੱਕੀ ਗੌਂਡਰ, ਸੁੱਖਾ ਕਾਹਲਵਾਂ ਪੜ੍ਹਦੇ ਸੀ, ਉਹ ਕਿਵੇਂ ਗੈਂਗਸਟਰ ਬਣੇ, ਉਹ ਕਹਿੰਦੇ ਵੀ ਮੈਨੂੰ ਸਾਰੀਆਂ ਕਹਾਣੀਆਂ ਦਾ ਵੀ ਪਤਾ, ਉਹ ਸਾਰੇ ਲੀਡਰਾਂ ਦਾ ਵੀ ਪਤਾ, ਕਹਿੰਦੇ ਮੈਂ ਸਾਰਾ ਬਾਹਰ ਲੈ ਕੇ ਆਉਂਗਾ। ਉਹ ਸਾਰਾ ਕੁਝ ਜਿਹੜਾ ਸੀ ਪੱਤੀ ਸਾਹਿਬ ਉਹ ਵਰਿੰਦਰ ਘੁੰਮਣ ਦੇ ਨਾਲ ਹੀ ਚਲਾ ਗਿਆ। ਸੋ ਇਹ ਦੱਸਿਓ ਕਿ ਇਸ ਮਾਮਲੇ ਵਿੱਚ ਹੁਣ ਕੀ ਹੋ ਰਿਹਾ, ਕਿਉਂਕਿ ਸੰਸਕਾਰ ਤਾਂ ਉਹਨਾਂ ਦਾ ਹੋ ਗਿਆ, ਪਰ ਹਸਪਤਾਲ ਦੇ ਵੱਲੋਂ ਕੀ ਬਿਆਨ ਜਾਰੀ ਕੀਤਾ ਗਿਆ?
ਦੇਖੋ ਮਨਦੀਪ ਜੀ, ਪਿਛਲੇ ਦਿਨੀ ਤੁਸੀਂ ਇੰਟਰਵਿਊ ਕੀਤੀ ਸੀ, ਮੈਂ ਸੁਣੀ ਉਹ ਵਰਿੰਦਰ ਘੁੰਮਣ ਹੋਰਾਂ ਦੀ। ਵਰਿੰਦਰ ਘੁੰਮਣ ਇੱਕ ਹੋਣਹਾਰ ਨੌਜਵਾਨ ਸੀ ਪੰਜਾਬ ਦਾ, ਛੇ ਫੁੱਟ ਦੋ ਇੰਚ ਕੱਦ, ਇੱਕ ਸੌ ਚਾਲੀ ਕਿਲੋ ਭਾਰ, ਚੰਗੀ ਡੀਲ ਡੌਲ ਔਰ ਕਮਾਇਆ ਹੋਇਆ ਸਰੀਰ ਮਿਹਨਤ ਕਰਕੇ। ਤੇ ਨਾਲ ਉਹ ਕਹਿੰਦਾ ਸੀ ਵੀ ਮੈਂ ਕੋਈ ਨਸ਼ਾ ਨਹੀਂ ਕਰਦਾ, ਕੋਈ ਮੈਂ ਨੌਨ ਵੈਜ ਨਹੀਂ ਖਾਂਦਾ, ਕਿਉਂਕਿ ਨਾਮਧਾਰੀ ਪਰਿਵਾਰ ਦੇ ਨਾਲ ਸੰਬੰਧਿਤ ਹੈ। ਪਿਛਲੇ ਸਮੇਂ ਦੇ ਵਿੱਚ ਛੋਟੇ ਘੁੰਮਣ ਦੀ, ਉਹਨਾਂ ਦੇ ਛੋਟੇ ਭਰਾ ਦੀ ਵੀ ਮੌਤ ਜਿਹੜੀ ਹੈਗੀ ਉਹ ਛੋਟੀ ਉਮਰੇ ਹੋ ਗਈ ਸੀ, ਤੇ ਹੁਣ ਬਿਆਲੀਆਂ ਸਾਲਾਂ ਦੀ ਉਮਰ ਦੇ ਵਿੱਚ ਵਰਿੰਦਰ ਘੁੰਮਣ ਦੀ ਮੌਤ ਹੋਈ ਹੈ। ਉਹਦੇ ਦੋਸਤਾਂ ਮਿੱਤਰਾਂ ਨੂੰ ਲੱਗਦਾ ਹੈ ਕਿ ਕਾਰਪੋਰੇਟ ਘਰਾਣਿਆਂ ਦੇ ਹਸਪਤਾਲ ਸਾਡੇ ਨੌਜਵਾਨ ਖੋਹ ਰਹੇ ਨੇ, ਉੱਥੇ ਇਲਾਜ ਉਸ ਰੂਪ ਦੇ ਵਿੱਚ ਹੈ ਨਹੀਂ, ਲਾਪਰਵਾਹੀਆਂ ਵੱਧ ਨੇ। ਇਹਦੀ ਮੌਤ ਫੋਰਟਿਸ ਹਸਪੀਟਲ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਈ ਹੈ। ਉੱਥੇ ਇੱਕ ਮਾਈਨਰ ਸਰਜਰੀ ਦੇ ਲਈ, ਕੋਈ ਮੋਢੇ ਦੇ ਉੱਤੇ ਮਸਲ ਦੀ ਸਰਜਰੀ ਸੀਗੀ, ਉਹਦੇ ਲਈ ਐਡਮਿਟ ਹੋਇਆ ਸੀਗਾ। ਲੇਕਿਨ ਹੁਣ ਜਿਹੜੀ ਹਸਪੀਟਲ ਨੇ ਰਿਪੋਰਟ ਜਾਰੀ ਕੀਤੀ, ਉਹ ਕਹਿੰਦੇ ਜੀ ਤਿੰਨ ਵਜੇ ਸਿਜੇਰੀਅਨ ਹੋ ਗਿਆ ਸੀਗਾ ਔਰ ਉਸ ਤੋਂ ਬਾਅਦ ਪਹਿਲਾ ਦੌਰਾ ਗਾ ਜਿਹੜਾ ਇਹਨਾਂ ਨੂੰ ਉਹ ਜਾ ਕੇ ਪੈਂਦਾ ਗਾ ਸਾਢੇ ਕੁ ਤਿੰਨ ਵਜੇ, ਤੇ ਫਿਰ ਉਹ ਤੋਂ ਬਾਅਦ ਸਾਢੇ ਕੁ ਪੰਜ ਵਜੇ ਡੈਥ ਹੁੰਦੀ ਹੈ। ਯਾਨੀ ਕਿ ਉਹਨਾਂ ਨੇ ਇਹ ਪੱਲਾ ਝਾੜ ਲਿਆ ਵੀ ਡਿਊਰਿੰਗ ਆਪਰੇਸ਼ਨ ਹਾਰਟ ਅਟੈਕ ਨਹੀਂ ਹੋਇਆ, ਆਫਟਰ ਆਪਰੇਸ਼ਨ ਹਾਰਟ ਦਾ ਜਿਹੜਾ ਅਟੈਕ ਹੈਗਾ ਉਹ ਹੋਇਆਗਾ। ਲੇਕਿਨ ਉਹਦੇ ਲਈ ਵੀ ਮਤਲਬ ਹੁਣ ਕੋਈ ਜਾਂਚ ਤਾਂ ਹੋਣੀ ਚਾਹੀਦੀ ਆ, ਮੈਡੀਕਲ ਬੋਰਡ ਬਣਨਾ ਚਾਹੀਦਾ, ਇਨਕੁਆਇਰੀ ਹੋਣੀ ਚਾਹੀਦੀ ਆ ਕਿ ਇਹ ਸਾਰਾ ਘਟਨਾਕ੍ਰਮ ਕਿਉਂ ਤੇ ਕਿਵੇਂ ਵਾਪਰਿਆ। ਆ ਚੰਗਾ ਹੁੰਦਾ ਜੇ ਪੋਸਟਮਾਰਟਮ ਵੀ ਹੋ ਜਾਂਦਾ, ਹੋਰ ਚੀਜ਼ਾਂ ਕੁਛ ਕਲੀਅਰ ਜਿਹੜੀਆਂ ਉਹ ਹੋ ਜਾਂਦੀਆਂ।
ਤਾਂ ਪਿਛਲੇ ਦਿਨੀ rajvir ਜਵੰਦਾ, ਸਾਡੀ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਮਵਰ ਗਾਇਕ, ਉਹਨਾਂ ਦੀ ਮੌਤ ਹੋਈ ਔਰ ਉਹਨਾਂ ਦੀਆਂ ਕੱਲ੍ਹ ਜਦੋਂ ਅਸਥੀਆਂ ਜਲ ਪ੍ਰਵਾਹ ਕੀਤੀਆਂ ਜਾ ਰਹੀਆਂ ਸੀ ਤਾਂ ਉਧਰੋਂ ਵਰਿੰਦਰ ਘੁੰਮਣ ਦਾ ਸਿਵਾ ਵਰ ਰਿਹਾ ਸੀ। ਸੋ ਇਹ ਦੋ ਵੱਡੇ ਘਾਟੇ ਪੰਜਾਬ ਦੇ ਵਿੱਚ ਪਏ ਨੇ, ਸਾਡੇ ਦੋ ਪੰਜਾਬ ਦੇ ਹੋਣਹਾਰ ਇੰਟੈਲੀਜੈਂਟ ਨੌਜਵਾਨ ਜਿਹੜੇ ਸਾਥੋਂ ਛੋਟੀ ਉਮਰੇ ਚਲੇ ਗਏ ਨੇ।
ਜੀ
ਸੋ ਬਹੁਤ ਮੰਦਭਾਗੀਆਂ ਘਟਨਾਵਾਂ ਨੇ ਜੀ ਦੋਨੇ ਜੀ।
ਜੀ ਤੇ ਪੱਤੀ ਸਾਹਿਬ, ਜਿਹੜਾ ਮੋਰਚਾ ਚੱਲ ਰਿਹਾ ਸੀ ਪਿੰਡ ਸ਼ਹਿਣਾ ਦੇ ਵਿੱਚ, ਉਹਨੂੰ ਲੈ ਕੇ ਵੀ ਹੁਣ ਬਹੁਤ ਸਾਰੀਆਂ ਗੱਲਾਂ, ਕਿਉਂਕਿ ਕਹਿੰਦੇ ਵੀ ਪਰਿਵਾਰ ਜਿਹੜਾ ਉਹ ਮੰਨ ਗਿਆ ਸੰਸਕਾਰ ਦੇ ਲਈ, ਧਰਨਾ ਚੱਕਿਆ ਜਾ ਰਿਹਾ, ਤੇ ਬਹੁਤ ਸਾਰੇ ਲੋਕ ਜਿਹੜੇ ਦੋਸ਼ ਲਾ ਰਹੇ ਨੇ ਕਿ ਹੁਣ ਇਨਸਾਫ ਦੇ ਬਿਲਕੁਲ ਕੋਲ ਪਹੁੰਚ ਕੇ ਜਿਹੜਾ ਸੀ ਇਹ ਜੋ ਜਿਹੜੀ ਜੋ ਕਿਸੇ ਰੰਜਿਸ਼ ਦਾ ਜਾਂ ਕਿਸੇ ਚਾਲ ਦਾ ਸ਼ਿਕਾਰ ਜਿਹੜਾ ਪਰਿਵਾਰ ਹੋ ਗਿਆ ਤੇ ਜਿੱਤਿਆ ਜਿਤਾਇਆ ਮੋਰਚਾ ਜਿਹੜਾ ਹਾਰ ਗਏ ਆ। ਸੋ ਇਹ ਦੱਸਿਓ ਵੀ ਉੱਥੇ ਇਸ ਵਕਤ ਤੁਹਾਡੇ ਕੋਲ ਕੀ ਜਾਣਕਾਰੀ ਆ, ਕੀ ਅਪਡੇਟ ਆਈ ਆ, ਪੂਰਾ ਮਾਮਲਾ ਕੀ ਹੋਇਆ?
ਦੇਖੋ ਜੀ, ਮਸਲਾ ਇਹ ਹੈ ਕਿ ਪਿਛਲੇ ਦਿਨੀ ਸੁਖਵਿੰਦਰ ਸਿੰਘ ਕਲਕੱਤਾ, ਜਿਹੜਾ ਪਿੰਡ ਦੀ ਸਾਬਕਾ ਸਰਪੰਚ ਮਲਕੀਤ ਕੌਰ ਦਾ ਸੁਪੁੱਤਰ ਆ, ਉਹਦਾ ਗੋਲੀਆਂ ਮਾਰ ਕੇ ਕਤਲ ਹੋ ਗਿਆ ਸੀ ਪਿੰਡ ਦੇ ਬੱਸ ਅੱਡੇ ਤੇ। ਪਿੰਡ ਵਾਸੀਆਂ ਨੇ ਉਸੇ ਦਿਨ ਅੱਧੇ ਘੰਟੇ ਦੇ ਵਿੱਚ ਵਿੱਚ ਉੱਥੇ ਧਰਨਾ ਸ਼ੁਰੂ ਕਰਤਾ ਸੀ ਔਰ ਬਰਨਾਲਾ ਬਾਜਾਖਾਨਾ ਰੋਡ ਜਾਮ ਕਰਕੇ ਪ੍ਰੋਟੈਸਟ ਸ਼ੁਰੂ ਕਰਤਾ ਸੀ। ਉਹਨਾਂ ਦੀ ਮੰਗ ਸੀਗੀ ਕਿ ਜੀ ਇਸ ਕਤਲ ਦੇ ਪਿੱਛੇ ਹਲਕਾ ਵਿਧਾਇਕ ਲਾਭ ਸਿੰਘ ਉਗੋਕੇ ਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੱਥ ਹੋਣ ਦਾ ਖਦਸ਼ਾ, ਇਸ ਕਰਕੇ ਐਫ ਆਈ ਆਰ ਦੇ ਵਿੱਚ ਉਹਦਾ ਨਾਂ ਜੋੜਿਆ ਜਾਵੇ। ਲਗਾਤਾਰ ਇੱਕ ਹਫ਼ਤਾ ਦਿਨ ਰਾਤ ਦਾ ਪੱਕਾ ਮੋਰਚਾ ਚੱਲਿਆ ਜੀ ਔਰ ਸੜਕ ਬਲਾਕ ਰਹੀ ਤੇ ਲੋਕਾਂ ਨੇ ਬਾਜ਼ਾਰ ਬੰਦ ਰੱਖੇ। ਇਲਾਕੇ ਦੇ ਲੋਕਾਂ ਦਾ ਬਹੁਤ ਵੱਡਾ ਇਕੱਠ ਹੋਇਆ। ਚਰਨਜੀਤ ਚੰਨੀ, ਇਮਾਨ ਸਿੰਘ ਮਾਨ, ਅਰਵਿੰਦ ਖੰਨਾ ਸਮੇਤ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਉੱਥੇ ਪਹੁੰਚੇ, ਸਾਰੇ ਸੋਸ਼ਲ ਮੀਡੀਆ ਇਨਫਲੂਐਂਸਰ ਪਹੁੰਚੇ। ਔਰ ਉਹ ਮਸਲੇ ਦੇ ਵਿੱਚ ਹੋਇਆ ਇਹ ਕਿ ਹੁਣ ਪਰਿਵਾਰ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਹਿਮਤ ਕਰ ਲਿਆ ਪੋਸਟਮਾਰਟਮ ਕਰਾਉਣ ਦੇ ਲਈ ਤੇ ਅੱਜ ਸਤਿਕਾਰ ਜਿਹੜਾ ਉਹਦਾ ਕੀਤਾ ਜਾ ਰਿਹਾ ਇਸ ਵੇਲੇ ਸ਼ਹਿਣਾ ਪਿੰਡ ਦੇ ਵਿੱਚ। ਤਾਂ ਮੋਰਚਾ ਖਤਮ ਕਰ ਦਿੱਤਾ ਜੀ। ਐਕਸ਼ਨ ਕਮੇਟੀ ਜਿਹੜੀ ਇੱਕੀ ਮੈਂਬਰੀ ਬਣੀ ਸੀ, ਜਿਹਦੀ ਵਿੱਚ ਸੀਨੀਅਰ ਵਕੀਲ ਔਰ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖਾਲਸਾ ਸੀਗੇ, ਉਹ ਵੀ ਸੀਗੇ। ਔਰ ਇਹ ਕਮੇਟੀ ਨੇ ਬਹੁਤ ਮੀਟਿੰਗਾਂ ਕੀਤੀਆਂ ਐਸ ਐਸ ਪੀ ਡੀ ਸੀ ਦੇ ਨਾਲ ਔਰ ਤਲਖੀ ਵੀ ਵਧੀ। ਤਾਂ ਐਕਸ਼ਨ ਕਮੇਟੀ ਨੇ ਹੁਣ ਇਹ ਕਹਿ ਦਿੱਤਾ ਜੀ ਕਿ ਸਾਥੋਂ ਬੇਵਾਰੇ ਹੋ ਕੇ ਪਰਿਵਾਰ ਨੇ ਕੋਈ ਮਤਲਬ ਜਿਹੜੀ ਗੱਲਬਾਤ ਕੀਤੀ ਹੈ ਔਰ ਅਸੀਂ ਸਹਿਮਤ ਨਹੀਂ ਹੈ। ਕਮੇਟੀ ਨੇ, ਮੈਨੂੰ ਵਧੀਆ ਗੱਲ ਲੱਗੀ ਕਮੇਟੀ ਦੀ, ਕਮੇਟੀ ਨੇ ਕੋਈ ਮਤਲਬ ਪੀੜ੍ਹੀ ਘੜੀਸ ਕੇ ਨੇੜੇ ਨਹੀਂ ਕੀਤੀ, ਕੋਈ ਇਹ ਨਹੀਂ ਕਿਹਾ ਵੀ ਜੀ ਅਸੀਂ ਪਰਿਵਾਰ ਨਾਲ ਸਹਿਮਤ ਹਾਂ।
ਜੀ
ਉਹ ਕਹਿੰਦੇ ਦੇਖੋ ਜੀ, ਜੋ ਐਕਸ਼ਨ ਕਮੇਟੀ ਦਾ ਫੈਸਲਾ ਸਾਬਕਾ ਐਮਪੀ ਰਾਜਦੇਵ ਸਿੰਘ ਖਾਲਸਾ ਨੇ ਸੁਣਾਇਆ, ਉਹ ਕਹਿੰਦੇ ਵੀ ਸਾਡੀ ਐਕਸ਼ਨ ਕਮੇਟੀ ਇਕਜੁੱਟ ਸੀ, ਅਸੀਂ ਜਿੱਤ ਦੇ ਨੇੜੇ ਸੀ, ਲੇਕਿਨ ਉਦੋਂ ਪਹਿਲਾਂ ਪਰਿਵਾਰ ਦੇ ਨਾਲ ਕੋਈ ਮਤਲਬ ਸਰਕਾਰ ਨੇ ਕੰਮ ਜੋ ਵੀ ਕੀਤਾ, ਆਪਾਂ ਨਹੀਂ ਕਹਿਣਾ ਚਾਹੁੰਦੇ, ਉਹ ਸ਼ਬਦ ਵੀ ਨਹੀਂ ਵਰਤਣੇ ਚਾਹੁੰਦੇ, ਉਹਨਾਂ ਨੇ ਵੀ ਨਹੀਂ ਵਰਤੇ। ਉਹ ਕਹਿੰਦੇ ਵੀ ਪਰਿਵਾਰ ਦੇ ਨਾਲ, ਪਰਿਵਾਰ ਕਹਿੰਦਾ ਵੀ ਅਸੀਂ ਪੋਸਟਮਾਰਟਮ ਕਰਾਉਣਾ ਚਾਹੁੰਦੇ ਹਾਂ, ਅਸੀਂ ਸੰਸਕਾਰ ਕਰਨਾ ਚਾਹੁੰਦੇ ਹਾਂ, ਅਸੀਂ ਇਹ ਸੰਘਰਸ਼ ਨੂੰ ਇੱਥੇ ਹੀ ਖਤਮ ਕਰਨਾ ਚਾਹੁੰਦੇ ਹਾਂ। ਤਾਂ ਲੋਕਾਂ ਨੇ ਉਹ ਸੰਘਰਸ਼ ਉੱਥੇ ਹੀ ਖਤਮ ਕਰਤਾ। ਉਹਦੇ ਨਾਲ ਲੋਕਾਂ ਦੇ ਦਿਲ ਤਾਂ ਟੁੱਟੇ ਨੇ, ਲੋਕਾਂ ਨੂੰ ਇਹ ਤਾਂ ਲੱਗਿਆ ਵੀ ਅਸੀਂ ਸੰਘਰਸ਼ ਕਰ ਰਹੇ ਸੀ, ਅਸੀਂ ਲੜ ਰਹੇ ਸੀ, ਲੇਕਿਨ ਪਰਿਵਾਰ ਖੜਿਆ ਨਹੀਂ ਉਸ ਹੱਦ ਤੱਕ। ਲੇਕਿਨ ਪਰਿਵਾਰ ਦੀਆਂ ਬਹੁਤ ਸਾਰੀਆਂ ਮਜਬੂਰੀਆਂ ਹੁੰਦੀਆਂ ਮਨਦੀਪ ਜੀ। ਅਗਲਾ ਕਹਿਣ ਦਾ ਕਿ ਤੁਹਾਡੀ ਪੁੱਤ ਚਲਿਆ ਗਿਆ, ਹੁਣ ਉਹਦੀ ਦੇਹ ਕਾਹਨੂੰ ਰੋਲਦੇ ਹੋ।
ਜੀ
ਮਤਲਬ ਪਰਿਵਾਰ ਦੀਆਂ ਵੀ ਕੁਛ ਮਜਬੂਰੀਆਂ ਹੋ ਸਕਦੀਆਂ ਨੇ, ਆਪਾਂ ਇਹ ਨਹੀਂ ਕਹਿੰਦੇ, ਲੇਕਿਨ ਹਾਂ ਇਹ ਠੀਕ ਸੀ ਕਿ ਜਦੋਂ ਐਕਸ਼ਨ ਕਮੇਟੀ ਬਣੀ ਸੀ, ਲੋਕ ਡਟੇ ਹੋਏ ਸੀ, ਤਾਂ ਪਰਿਵਾਰ ਨੂੰ ਵੀ ਉਹਨਾਂ ਲੋਕਾਂ ਦੇ ਨਾਲ ਡਟੇ ਰਹਿਣਾ ਚਾਹੀਦਾ ਸੀ ਇਨਸਾਫ ਦੇ ਲਈ। ਤਾਂ ਅੱਗੇ ਤੋਂ ਮਤਲਬ ਬਹੁਤ ਸਾਰੇ ਥਾਵਾਂ ਦੇ ਉੱਤੇ ਗੱਲ ਆ ਜਾਂਦੀ ਹੈ ਜਦੋਂ ਇਨਸਾਫ ਦੀ ਗੱਲ ਹੁੰਦੀ ਹੈ ਵੀ ਪਰਿਵਾਰ ਉਸ ਰੂਪ ਦੇ ਵਿੱਚ ਨਹੀਂ ਖੜਦੇ, ਤਾਂ ਇੱਕ ਉਦਾਹਰਨ ਪੈਦਾ ਕਰਨੀ ਚਾਹੀਦੀ ਸੀ ਕਿ ਹਾਂਜੀ ਪਰਿਵਾਰ ਵੀ ਖੜਦੇ ਨੇ। ਲੇਕਿਨ ਖੈਰ ਚਲੋ ਜੋ ਵੀ ਹੋਇਆ, ਪਰ ਇਹ ਸਰਕਾਰ ਦਾ ਰਵੱਈਆ ਠੀਕ ਨਹੀਂ ਹੈ, ਤਰੀਕਾ ਠੀਕ ਨਹੀਂ ਹੈ ਇਹ ਪ੍ਰਸ਼ਾਸਨ ਦਾ ਵੀ, ਪੁਲਿਸ ਦਾ ਵੀ।
ਜੀ
ਆਪਾਂ ਨੂੰ ਪਤਾ ਹੈ ਕਿ ਪਰਿਵਾਰ ਨੂੰ ਕਿਵੇਂ ਸਹਿਮਤ ਕੀਤਾ ਗਿਆ ਹੋਊਗਾ, ਲੇਕਿਨ ਲੋਕਾਂ ਦੇ ਮਨ ਤਾਂ ਨਹੀਂ ਸਹਿਮਤ ਕੀਤੇ ਜਾ ਸਕਦੇ। ਮੈਂ ਦਾਅਵੇ ਨਾਲ ਕਹਿਣਾ, ਅੱਜ ਉਸ ਇਲਾਕੇ ਦੇ ਵਿੱਚ, ਅੱਜ ਵਿਧਾਨ ਸਭਾ ਹਲਕਾ ਭਦੌੜ ਦੇ ਵਿੱਚ ਜਾ ਕੇ ਸਰਵੇ ਕਰਾ ਲੈਣ ਕਿ ਸਰਕਾਰ ਦਾ ਲੋਕ ਸੋਚ ਕੀ ਰਹੇ ਨੇ, ਤਾਂ ਪਤਾ ਲੱਗੂਗਾ। ਸਰਕਾਰ ਨੂੰ ਪਰਿਵਾਰਾਂ ਤੇ ਦਬਾਅ ਬਣਾ ਕੇ ਆਪਦੀਆਂ ਗੱਲਾਂ ਮਨਾਉਣ ਦੀ ਥਾਂ ਦੇ ਉੱਤੇ ਜਾਂ ਕੋਈ ਹੋਰ ਮਤਲਬ ਬੈਕਡੋਰ ਐਂਟਰੀ ਦੇ ਨਾਲ ਜਿਹੜਾ ਹੈਗਾ ਮਸਲੇ ਹੱਲ ਕਰਨ ਦੀ ਥਾਂ ਦੇ ਉੱਤੇ ਜੋ ਉਸ ਇਲਾਕੇ ਦੇ ਲੋਕਾਂ ਦੀ ਆਵਾਜ਼ ਸੀ, ਕੋਈ ਇਨਕੁਆਇਰੀ ਮਾਰਕ ਕਰਦੇ, ਕੋਈ ਕਮੇਟੀ ਬਣਾਉਂਦੇ, ਐਸ I T ਬਣਾਉਂਦੇ। ਮਤਲਬ ਜੇ ਲੋਕ ਕਹਿ ਰਿਹਾ, ਪਰਿਵਾਰ ਕਹਿ ਰਿਹਾ ਐਫ ਆਈ ਆਰ 'ਚ ਨਾ ਪਾਓ, ਤਾਂ ਪਰਿਵਾਰ ਇਹ ਮਤਲਬ ਸੁਪਰੀਮ ਕੋਰਟ ਦੀਆਂ ਵੀ ਰੂਲਿੰਗਸ ਨੇ ਕਿ ਐਫ ਆਈ ਆਰ ਜੋ ਪਰਿਵਾਰ ਮੁੱਢਲੇ ਰੂਪ 'ਚ ਦਰਜ ਕਰਾਉਂਦਾ ਚ ਪਾਉਣ, ਉਹ ਤੋਂ ਬਾਅਦ ਇਨਕੁਆਇਰੀ ਬਿਠਾ ਦੇਣ।
ਜੀ
ਜੇ ਇਹਨਾਂ ਨੂੰ ਲੱਗਦਾ ਹੈ ਕਿ ਨਹੀਂ ਜੀ ਉਹ ਇਨਵੋਲਵ ਨਹੀਂ ਸੀ, ਇਨਕੁਆਇਰੀ 'ਚ ਨਿਕਲ ਜੇ ਉਹ। ਲੇਕਿਨ ਐਂ ਥੋੜ੍ਹੀ ਹੈਗਾ ਵੀ ਤੁਸੀਂ ਮਤਲਬ ਮਸਲੇ ਹੀ ਹੋਰ ਢੰਗ ਨਾਲ ਹੱਲ ਕਰੋ ਬੰਦੇ ਪਾ ਕੇ। ਜੀ
ਜੀ ਬਿਲਕੁਲ। ਸੋ ਅਖੀਰ ਦੇ ਵਿੱਚ ਪੱਤੀ ਸਾਹਿਬ ਇੱਕ ਹੋਰ ਖਬਰ ਤੇ ਚਰਚਾ ਕਰ ਲੈਂਦੇ ਹਾਂ। ਅਨੰਦਪੁਰ ਸਾਹਿਬ ਨੂੰ ਲੈ ਕੇ ਬਹੁਤ ਚਰਚਾ ਚੱਲ ਰਹੀ ਆ। ਇੱਕ ਕੈਬਨਿਟ ਮੀਟਿੰਗ ਜਿਹੜੀ ਆ ਪੰਜਾਬ ਸਰਕਾਰ ਦੀ ਹੋਣ ਜਾ ਰਹੀ ਆ, ਸੋ ਉਹਨੂੰ ਲੈ ਕੇ ਹੋਰ ਵੀ ਕਈ ਫੈਸਲੇ ਹੋ ਸਕਦੇ ਆ ਤੇ ਇਹ ਵੀ ਇੱਕ ਮੰਨਿਆ ਜਾ ਰਿਹਾ ਕਿ ਪੰਜਾਬ ਨੂੰ ਇੱਕ ਹੋਰ ਨਵਾਂ ਜ਼ਿਲ੍ਹਾ ਮਿਲ ਸਕਦਾ, ਜਿਸ ਦਾ ਐਲਾਨ ਇਸ ਕੈਬਨਿਟ ਮੀਟਿੰਗ ਦੇ ਵਿੱਚ ਹੋ ਸਕਦਾ ਆ, ਫੈਸਲਾ ਲਿਆ ਜਾ ਸਕਦਾ। ਸੋ ਦੱਸਿਓ ਇਸ ਸੰਬੰਧੀ ਕੀ ਜਾਣਕਾਰੀ ਹੈ?
ਦੇਖੋ ਮਨਦੀਪ ਜੀ, ਮਸਲਾ ਇਹ ਆ, ਪੰਜਾਬ 'ਚ ਇਸ ਵੇਲੇ ਤੇਈ ਜ਼ਿਲ੍ਹੇ ਨੇ। ਹਰੇਕ ਸਰਕਾਰ ਨੇ ਸਿਆਸੀ ਲਾਹਾ ਲੈਣ ਦੇ ਲਈ ਕਿਸੇ ਨਾ ਕਿਸੇ ਇਲਾਕੇ ਨੂੰ ਜ਼ਿਲ੍ਹਾ ਗਾ ਜਿਹੜਾ ਉਹ ਬਣਾਇਆ ਹੈਗਾ। ਜਿਵੇਂ ਪਿਛਲੇ ਸਮੇਂ ਦੇ ਵਿੱਚ ਮਲੇਰਕੋਟਲਾ ਬਣਿਆ ਸੀਗਾ। ਹਾਲਾਂਕਿ ਮੈਂ ਇਹ ਫੈਕਚੁਅਲੀ ਦੱਸ ਰਿਹਾ ਕਿ ਹਾਈ ਕੋਰਟ ਤੋਂ ਇਹਨਾਂ ਨੂੰ ਝਾੜ ਪੈ ਰਹੀ ਆ ਕਿ ਮਲੇਰਕੋਟਲੇ ਦੇ ਵਿੱਚ ਅਜੇ ਤੱਕ ਡੀਸੀ ਔਰ ਐਸਐਸਪੀ ਨੇ ਉੱਥੋਂ ਦੇ ਜੱਜਾਂ ਨੂੰ ਜਿਹੜੀ ਰਿਹਾਇਸ਼ ਮੁਹੱਈਆ ਨਹੀਂ ਕਰਾਈ। ਮਤਲਬ ਇਨਫਰਾਸਟ੍ਰਕਚਰ ਉਵੇਂ ਦਾ ਹੈ ਨਹੀਂਗਾ। ਹੁਣ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਦੀ ਤਿਆਰੀ ਜਿਹੜੀ ਪੰਜਾਬ ਸਰਕਾਰ ਕਰੀ ਬੈਠੀ ਆ। ਅਨੰਦਪੁਰ ਸਾਹਿਬ ਰੋਪੜ ਜ਼ਿਲ੍ਹੇ 'ਚ ਪੈਂਦਾ, ਤਿੰਨ ਤਹਿਸੀਲਾਂ ਨੇ, ਰੋਪੜ, ਅਨੰਦਪੁਰ ਸਾਹਿਬ ਤੇ ਚਮਕੌਰ ਸਾਹਿਬ। ਰੋਪੜ ਖੁਦ ਹੀ ਛੋਟਾ ਜਿਹਾ ਜ਼ਿਲ੍ਹਾ ਗਾ। ਹੁਣ ਅਨੰਦਪੁਰ ਸਾਹਿਬ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਜਿਹੜੇ ਮਨਾਏ ਜਾ ਰਹੇ ਨੇ, ਉਸ ਦੌਰਾਨ ਜ਼ਿਲ੍ਹਾ ਬਣਾਏ ਜਾਣ ਦੀ ਕਨਸੋਹ ਮਿਲ ਰਹੀ ਆ। ਜੇ ਕੋਈ ਇਹਦੇ ਤੱਥ ਤਾਂ ਨਹੀਂ ਆਏ, ਲੇਕਿਨ ਕਨਸੋਹ ਆ। ਹੁਣ ਜੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਊ ਤਾਂ ਉਹਦੇ 'ਚ ਕਿਹੜੀਆਂ ਤਹਿਸੀਲਾਂ ਪਾਉਣਗੇ? ਰੋਪੜ ਤਾਂ ਫੇਰ ਰੋਪੜ ਤੇ ਚਮਕੌਰ ਸਾਹਿਬ ਦੋ ਹੀ ਰਹਿ ਜਾਣਗੇ, ਉਹਦੇ 'ਚ ਤਾਂ ਪਾਉਣੋਂ ਰਹੇ। ਤਾਂ ਹੁਸ਼ਿਆਰਪੁਰ ਦੇ ਕੁਝ ਪਿੰਡ ਪਾਉਣ ਦੀ ਗੱਲ ਜਿਹੜੀ ਉਹ ਚੱਲ ਰਹੀ ਆ। ਹਾਲਾਂਕਿ ਇਹਦੇ ਲਈ ਬੇਸਿਕ ਜਿਹੜਾ ਇਨਫਰਾਸਟ੍ਰਕਚਰ ਡਿਵੈਲਪ ਕਰਨ ਲਈ ਸਾਢੇ ਛੇ ਸੌ ਕਰੋੜ ਰੁਪਈਆ ਅਰਜੈਂਟ ਚਾਹੀਦਾ ਹੋਊ ਜਦੋਂ ਅਨਾਉਂਸਮੈਂਟ ਕਰਨਗੇ ਇਹ, ਤਾਂ ਕੀ ਉਹ ਫਿਰ ਕਰਨਗੇ ਸਾਢੇ ਛੇ ਸੌ? ਚਲੋ ਉਹ ਤਾਂ ਜਾਇਦਾਦਾਂ ਵੇਚਣੀਆਂ ਇਹਨਾਂ ਨੇ ਲਾਤੀਆਂ ਪਟਿਆਲੇ, ਲੁਧਿਆਣੇ, ਮੋਹਾਲੀ, ਕਿ ਜਿਹੜੀਆਂ ਵਿਹਲੀਆਂ ਪਈਆਂ ਜਾਇਦਾਦਾਂ ਉਹਨਾਂ ਤੇ ਇਹਨਾਂ ਦੀ ਅੱਖ ਹੈ। ਲੇਕਿਨ ਸਵਾਲ ਇਹ ਹੈਗਾ ਕਿ ਇਹਦੇ ਨਾਲ ਲੋਕਾਂ ਦੇ ਮਸਲੇ ਕੀ ਹੱਲ ਹੋਣਗੇ? ਕੀ ਅਨੰਦਪੁਰ ਸਾਹਿਬ ਦੀ ਇਹਦੇ ਨਾਲ ਮਤਲਬ ਇੱਕ ਅਨਾਉਂਸਮੈਂਟ ਹੀ ਹੋਊ ਜਿਵੇਂ ਮਲੇਰਕੋਟਲੇ ਨੂੰ ਹੋ ਗਈ, ਜਾਂ ਇਹਦੇ ਨਾਲ ਮਤਲਬ ਸੱਚੀ ਉੱਥੋਂ ਕੋਈ ਬੇਸਿਕ ਸਹੂਲਤਾਂ ਵੀ ਲੋਕਾਂ ਨੂੰ ਡਿਵੈਲਪ ਹੋਣਗੀਆਂ? ਇਹ ਬੜਾ ਅਹਿਮ ਰਹੂਗਾ। ਸੈਕੰਡਲੀ, ਤੇਰਾਂ ਅਕਤੂਬਰ ਦੀ ਮੀਟਿੰਗ ਹੈ ਜੀ ਹੁਣ ਪੰਜਾਬ ਵਿਧਾਨ ਸਭਾ ਦੀ, ਚੰਡੀਗੜ੍ਹ ਸੈਕਟਰੀਏਟ ਦੇ ਵਿੱਚ ਹੋਣੀ ਹੈ।
ਜੀ
ਤੇਰਾਂ ਅਕਤੂਬਰ ਦੀ ਮੀਟਿੰਗ ਤੇ ਸਭ ਦੀਆਂ ਨਜ਼ਰਾਂ ਨੇ। ਮੁਲਾਜ਼ਮਾਂ ਨੂੰ ਵੀ ਲੱਗਦਾ ਕਿ ਸਾਨੂੰ ਸ਼ਾਇਦ ਕੁਝ ਮਿਲ ਜੇ, ਹੜ੍ਹ ਪੀੜਤਾਂ ਨੂੰ ਵੀ ਲੱਗਦਾ ਕਿ ਸ਼ਾਇਦ ਸਾਨੂੰ ਕੁਝ ਮਿਲ ਜੇ, ਅਨੰਦਪੁਰ ਸਾਹਿਬ ਬਾਰੇ ਵੀ ਲੱਗਦਾ ਉਹਨਾਂ ਨੂੰ ਕਿ ਸ਼ਾਇਦ ਸਾਨੂੰ ਕੋਈ ਨਵੀਂ ਅਨਾਉਂਸਮੈਂਟ ਹੋ ਜੇ, ਜਾਂ ਜ਼ਿਲ੍ਹਾ ਬਣਾਉਣ ਨੂੰ ਹਰੀ ਝੰਡੀ ਕੈਬਨਿਟ ਦੇ ਦੇ, ਉਦੋਂ ਬਾਅਦ ਵਿਧਾਨ ਸਭਾ ਚ ਲਿਆਉਣ ਇਹ ਗੱਲ। ਇਹ ਵਿਧਾਨ ਸਭਾ ਦਾ ਇੱਕ ਰੋਜ਼ਾ ਸੈਸ਼ਨ ਵੀ ਅਨੰਦਪੁਰ ਸਾਹਿਬ ਕਰਨ ਜਾ ਰਹੇ ਨੇ। ਸੋ ਇਹਨੂੰ ਤੇਰਾਂ ਅਕਤੂਬਰ ਦੀ ਮੀਟਿੰਗ ਤੇ ਸਭ ਦੀਆਂ ਨਜ਼ਰਾਂ ਲੱਗੀਆਂ ਹੋਈਆਂ। ਪਰ ਮੈਨੂੰ ਲੱਗਾ ਕੱਲ੍ਹ ਇਹਨਾਂ ਨੇ ਮੈਮੋਰੰਡਮ ਤਾਂ ਭੇਜਤਾ ਜੀ, ਮਸਾਂ ਭੇਜਿਆ, ਤੁਸੀਂ ਦੇਖੋ ਕਿੰਨੇ ਮਹੀਨਿਆਂ ਬਾਅਦ। ਮੈਮੋਰੰਡਮ ਤਾਂ ਪਹਿਲਾਂ ਹੀ ਜਾਣਾ ਚਾਹੀਦਾ ਸੀਗਾ, ਉਹ ਮਸਾਂ ਤਿਆਰ ਤੂਰ ਕਰਕੇ ਜਿਹੜਾ ਭੇਜਿਆ ਹੈਗਾ।
ਜੀ
ਜੀ
ਜੀ ਬਿਲਕੁਲ। ਸੋ ਦੇਖਦੇ ਹਾਂ ਹੁਣ ਇਸ ਦੇ ਉੱਤੇ ਕੀ ਕਾਰਵਾਈ ਹੁੰਦੀ ਹੈ ਤੇ ਪੰਜਾਬ ਨੂੰ ਕਿੱਡੀ ਕੁ ਰਾਹਤ ਮਿਲਦੀ ਹੈ। ਫਿਲਹਾਲ ਪੱਤੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਨਾਲ ਜੁੜੇ ਤੇ ਖਬਰਾਂ ਤੇ ਜਾਣਕਾਰੀ ਸਾਂਝੀ ਕੀਤੀ।
ਸ਼ੁਕਰੀਆ ਜੀ ਤੁਹਾਡਾ।
ਸੋ ਇਹ ਸੀ ਸਾਡੀ ਖਾਸ ਪੇਸ਼ਕਸ਼ Punjabi Vox. ਜੇਕਰ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਆਪਣੇ ਸੁਝਾਅ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਰੱਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।